ਦੇ ਨਾਲ ਚੱਲ ਰਿਹਾ। ਜੇਕਰ ਉਧਰ ਦੇਖੀਏ ਸਿਮਰ ਜੀ, ਕਿਤਨਾ ਜ਼ਬਰਦਸਤ ਪੋਰਟਰੇਟ ਬਣਾਇਆ ਹੋਇਆ ਮਹਾਰਾਜਾ ਰਣਜੀਤ ਸਿੰਘ ਰੋਪੜ ਵਿਖੇ।
ਕਿਆ ਬਾਤ ਹੈ।
ਜਦੋਂ ਰੋਪੜ ਦੀ ਧਰਤੀ ਤੇ ਮੌਜੂਦ ਸੀ, ਆ ਰੋਪੜ ਇੱਧਰ ਹੀ ਹੈ, ਮੋਹਾਲੀ ਚੰਡੀਗੜ੍ਹ ਵਾਲੇ ਪਾਸੇ।
ਹੂੰ ਸਾਨੂੰ ਰਾਜਾ ਚਾਹੀਦਾ ਜੋ
ਤੇ ਹਾਂ ਬਿਲਕੁਲ ਜੀ, ਇਹ ਜਿਹੜੀ ਸਾਹਮਣੇ ਤੁਸੀਂ ਤੋਪ ਦੇਖ ਰਹੇ ਹੋ, ਇਹ ਜਮਜਮਾ ਤੋਪ ਹੈ। ਭਾਈ ਸੁੱਖਾ ਸਿੰਘ ਤੋਂ ਵੱਡੀ ਤੋਪ ਜਮਜਮਾ ਦਾ ਕਬਜ਼ਾ ਲਿਆ ਸੀਗਾ। ਵੱਡੀ ਤੋਪ ਜਮਜਮਾ ਦੇ ਨਾਲ ਹੀ ਦੇਖੋ ਕਿੰਨੇ ਸੋਹਣੇ ਪੋਰਟਰੇਟ ਨੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਪੋਰਟਰੇਟ ਆਫ maharaja ranjit singh,
ਬਹੁਤ ਸੋਹਣੀ ਤਸਵੀਰ ਆ ਇਹ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਕੰਪਨੀ ਬਾਗ ਦੇ ਵਿੱਚ ਵਿਰਾਸਤ, ਜਿਹਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੀਆਂ, ਉਹਨਾਂ ਦੇ ਜੀਵਨ ਦੀਆਂ ਕੁਝ ਕੁ ਝਲਕੀਆਂ ਆਓ ਤੁਹਾਨੂੰ ਦਿਖਾਉਂਦੇ ਹਾਂ।
ਬਿਲਕੁਲ, ਤਸਵੀਰਾਂ ਜਿਹੜੀਆਂ ਨੇ ਬਾਹਰ ਦੀਆਂ ਹੈਗੀਆਂ ਨੇ। ਸੋ ਕਹਿ ਲਈਏ ਕਿ
ਤੇ ਮਹਾਰਾਜਾ ਰਣਜੀਤ ਸਿੰਘ ਦਾ ਆਦੇਸ਼ ਦਿਖਾ ਦਿਓ।
ਹਾਂ, ਆਦੇਸ਼ ਹੈਗਾ ਹੈ ਕਿ ਰਿਆਇਆ ਦੀ ਭਲਾਈ ਤੇ ਸਰਕਾਰੀ ਖਜ਼ਾਨੇ 'ਚ ਵਾਧਾ ਹਰ ਵਕਤ ਚੌਕਸੀ ਅਧੀਨ ਰੱਖੋ। ਮੁਲਕ ਦੀ ਖੁਸ਼ਹਾਲੀ ਨੂੰ ਮੁੱਖ ਰੱਖਦੇ ਹੋਏ ਆਪਣੇ ਚੰਗੇ ਵਰਤਾਓ ਨਾਲ ਰਿਆਇਆ ਨੂੰ ਖੁਸ਼ ਤੇ ਰਾਜੀ ਰੱਖੋ।
ਰਿਆਇਆ ਕਹਿੰਦੇ ਨੇ ਕਿ ਰਿਆਸਤ ਦੇ ਲੋਕਾਂ ਨੂੰ, ਤੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਇਸ ਆਦੇਸ਼ ਤੋਂ ਹੀ ਪਤਾ ਲੱਗਦਾ ਕਿ ਉਹ ਆਪਣੀ ਰਿਆਸਤ ਤੇ ਆਪਣੇ ਲੋਕਾਂ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਸੀ, ਮੁਹੱਬਤ ਦੇ ਨਾਲ ਵਰਤਾਓ ਸੀ।
ਹੂੰ ਬਿਲਕੁਲ, ਇਹ ਉਹਨਾਂ ਦੇ ਆਦੇਸ਼ ਨੇ। ਸੋ ਦੂਜੇ ਦੂਜੇ ਪਾਸੇ ਗੱਲ ਕਰ ਲਈਏ ਤਾਂ ਉਰਦੂ ਭਾਸ਼ਾ ਦੇ ਵਿੱਚ ਵੀ ਇਸ ਦਾ ਜਿਹੜਾ ਜ਼ਿਕਰ ਆ ਉਹ ਕੀਤਾ ਹੋਇਆ, ਕਿਉਂਕਿ ਉਸ ਸਮੇਂ ਤੇ ਜ਼ਿਆਦਾਤਰ ਮੁਗਲ ਵੀ ਉਰਦੂ ਸਮਝਦੇ ਸੀਗੇ।
ਬਿਲਕੁਲ ਜੀ, ਬਿਲਕੁਲ ਜੀ।
ਸੋ ਉਹ ਭਾਸ਼ਾ ਵੀ ਜਿਹੜੀ ਇਸ ਜਗ੍ਹਾ ਤੇ ਵਰਤੀ ਹੋਈ ਹੈ।
ਆ ਦੇਖੋ ਜੀ, ਥੱਲੇ ਉਰਦੂ ਦੇ ਵਿੱਚ ਲਿਖਿਆ ਹੋਇਆ ਵਾ ਸਿਮਰ ਜੀ, ਫਰਮਾਨ ਮਹਾਰਾਜਾ ਰਣਜੀਤ ਸਿੰਘ, ਉਰਦੂ ਦੇ ਵਿੱਚ।
ਹੂੰ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਆਦੇਸ਼ ਹੈਗੇ ਨੇ।
ਤੇ ਜੋ ਤੁਸੀਂ ਉਧਰ ਪੜਿਆ, ਹਾਂ, ਜੋ ਤੁਸੀਂ ਉਧਰ ਪੜਿਆ ਉਹੀ ਸੇਮ ਇੱਧਰ ਚੀਜ਼ ਲਿਖੀ ਹੋਈ ਆ।
ਹੂੰ ਹੂੰ ਸੋ ਇਹ ਐਂਟਰੀ ਗੇਟ ਹੈ, ਦਸ ਰੁਪਏ ਸਿਰਫ ਇਸ ਦੀ ਟਿਕਟ ਹੈਗੀ ਆ। ਤੇ ਇਹ ਸਾਰਾ ਇਤਿਹਾਸ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਲੈ ਕੇ ਜੁੜਿਆ ਮਿਲੂਗਾ ਕਿ ਕਿੰਨੀਆਂ ਜਿਹੜੀਆਂ ਜੰਗਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿੱਤੀਆਂ ਆ। ਸੋ ਉਸ ਨੂੰ ਲੈ ਕੇ ਸਾਰਾ ਇਤਿਹਾਸ ਜਿਹੜਾ ਇਸ ਜਗ੍ਹਾ ਤੇ ਆ।
ਆ ਦੇਖੋ, ਸਟਾਰਟਿੰਗ ਦੇ ਵਿੱਚ ਤੁਸੀਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਪੋਰਟਰੇਟ ਦੇਖ ਰਹੇ ਹੋ।
ਹੂੰ
ਲਾਹੌਰ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਬਹਾਦਰ। ਮਹਾਰਾਜਾ ਰਣਜੀਤ ਸਿੰਘ ਆਪਣੇ ਮਨਪਸੰਦ ਘੋੜਿਆਂ ਵਿੱਚੋਂ ਇੱਕ ਤੇ ਸਵਾਰ ਦਿਖਾਈ ਦੇ ਰਹੇ ਨੇ। ਉਸ ਤੇ ਅਧਿਕਾਰੀ ਉਸ ਦੇ ਨਾਲ ਚੱਲ ਰਹੇ ਨੇ। ਜਿਸ ਤਰ੍ਹਾਂ ਤੁਹਾਨੂੰ ਪੋਰਟਰੇਟ 'ਚ ਦਿਖ ਰਿਹਾ, ਇੱਕ ਛਤਰੀ ਤਾਨਿਆ ਹੋਇਆ ਅਧਿਕਾਰੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਨਾਲ ਚੱਲ ਰਿਹਾ। ਜੇਕਰ ਉਧਰ ਦੇਖੀਏ ਸਿਮਰ ਜੀ, ਕਿਤਨਾ ਜ਼ਬਰਦਸਤ ਪੋਰਟਰੇਟ ਬਣਾਇਆ ਹੋਇਆ ਮਹਾਰਾਜਾ ਰਣਜੀਤ ਸਿੰਘ ਰੋਪੜ ਵਿਖੇ।
ਕਿਆ ਬਾਤ ਹੈ।
ਜਦੋਂ ਰੋਪੜ ਦੀ ਧਰਤੀ ਤੇ ਮੌਜੂਦ ਸੀ, ਆ ਰੋਪੜ ਇੱਧਰ ਹੀ ਹੈ, ਮੋਹਾਲੀ ਚੰਡੀਗੜ੍ਹ ਵਾਲੇ ਪਾਸੇ।
ਹੂੰ ਸਾਨੂੰ ਰਾਜਾ ਚਾਹੀਦਾ ਜੋ ਵੇਖੇ ਇੱਕ ਅੱਖ ਨਾਲ, ਕਿਆ ਬਾਤ।
ਤੇ ਜੋ ਵੇਖੇ ਇੱਕ ਅੱਖ ਨਾਲ, ਤੁਸੀਂ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਇੱਕ ਅੱਖ, ਉਹ ਸੁਨਹਿਰੀ ਅੱਖ ਜਿਹਨੇ ਖਾਲਸਾ ਰਾਜ ਦਾ ਸੁਪਨਾ ਨਹੀਂ ਦੇਖਿਆ ਬਲਕਿ ਖਾਲਸਾ ਰਾਜ ਸਥਾਪਿਤ ਕੀਤਾ।
ਜ਼ਬਰਦਸਤ।
ਸੋ ਇਹ ਬਹੁਤ ਕਹਿ ਲਈਏ ਕਿ ਅੱਜ ਇਸ ਜਗ੍ਹਾ ਤੇ ਤੁਹਾਨੂੰ ਦਰੀਆਂ ਵਿਛੀਆਂ ਮਿਲਣਗੀਆਂ, ਕਿਉਂਕਿ ਅੱਜ ਇੱਥੋਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਇਸ ਜਗ੍ਹਾ ਤੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਤੇ ਸਾਨੂੰ ਅੱਜ ਲੰਗਰ ਪ੍ਰਸ਼ਾਦਾ ਛਕਣ ਦਾ ਮੌਕਾ ਮਿਲਿਆ।
ਹਾਂ ਜੀ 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 ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਅਸੀਂ ਅਸੀਂ ਇੱਥੇ ਆ ਕੇ ਲੰਗਰ ਲੰਗਰ ਪ੍ਰਸ਼ਾਦਾ ਵੀ ਛਕਿਆ। ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਕੁਰਾਨ ਸ਼ਰੀਫ ਭੇਟ ਕਰਦੇ ਹੋਏ ਇੱਕ ਮੁਸਲਮਾਨ ਫਕੀਰ ਨੇ, ਜਿਸ ਤੇ ਦੇਖੋ ਇਹ, ਕਿਉਂਕਿ ਇਸ ਦਾ ਇਸ ਦਾ ਇਤਿਹਾਸ ਮੈਂ ਕਿਤਾਬਾਂ 'ਚ ਪੜ੍ਹਿਆ ਸੀ ਪਰ ਅੱਜ ਸਾਹਮਣੇ ਦੇਖ ਲਿਆ। ਬਹੁਤ ਹੀ ਸੁੰਦਰ ਪਵਿੱਤਰ ਕੁਰਾਨ ਖਰੜਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਤਿਆਰ ਕੀਤਾ, ਉਮਰ ਭਰ ਦੀ ਕਮਾਈ ਸੀਗੀ ਤੇ ਉਸ ਕੁਰਾਨ ਫਕੀਰ ਦਾ ਨਾਂ ਸੀ ਅਜ਼ੀਜ਼ੁਦੀਨ ਨੂੰ ਭੇਟ ਕਰ ਦਿੱਤਾ।
ਉਮਰ ਭਰ ਦੀ ਕਮਾਈ ਸੀਗੀ।
ਇਹ ਸਾਰਾ ਕੁਝ ਮਹਾਰਾਜਾ ਰਣਜੀਤ ਸਿੰਘ ਨੂੰ ਕੱਲਾ ਦਾ ਪ੍ਰਸ਼ਾਸਕ ਤੇ ਦੂਸਰੇ ਧਰਮ ਦੀ ਇੱਜ਼ਤ ਕਰਨ ਵਾਲਾ ਦਰਸਾਉਂਦਾ। ਵਾਕਈ ਹੀ ਵਾਕਈ ਹੀ ਐਸਾ ਰਾਜਾ ਚਾਹੀਦਾ।
ਬਿਲਕੁਲ ਐਵੇਂ ਨਹੀਂ ਕਹਿੰਦੇ ਕਿ ਉਹ ਖਾਲਸਾ ਰਾਜ ਹੈ ਜਿੱਦੇ ਹਰ ਇੱਕ ਧਰਮ ਦੀ ਇੱਕੋ ਇਕੁਐਲਿਟੀ ਹੁੰਦੀ ਸੀਗੀ।
ਉਹ ਖਾਲਸਾ ਰਾਜ ਸੀ, ਹਰ ਇੱਕ ਧਰਮ ਦੀ ਇੱਜ਼ਤ, ਇੱਕੋ ਇਕੁਆਲਿਟੀ।
ਹੂੰ
ਤੇ ਇੱਧਰ ਵੀ ਪੋਰਟਰੇਟ ਬਹੁਤ ਸੋਹਣਾ ਦੇਖੋ ਜੀ,
ਹਾਥੀ ਤੇ ਸਵਾਰ।
ਹਾਥੀ ਤੇ ਸਵਾਰ। ਤੇ ਅੱਜ ਕੱਲ ਜਿਵੇਂ ਲੀਡਰ ਦੇਖੀਏ ਤੇ ਉਹ ਗੱਡੀ ਤੇ ਚੜ੍ਹਦੇ ਆ ਤੇ ਕਿਸੇ ਦਾ ਹਾਲ ਚਾਲ ਵੀ ਨਹੀਂ ਪੁੱਛਦੇ। ਵੇਖੋ ਮਹਾਰਾਜਾ ਰਣਜੀਤ ਸਿੰਘ ਗਲੀਆਂ ਦੇ ਵਿੱਚੋਂ ਗੁਜ਼ਰਦੇ ਹੋਏ, ਸ਼ਹਿਰਾਂ ਦੇ ਵਿੱਚੋਂ ਗੁਜ਼ਰਦੇ ਹੋਏ,
ਸੋ ਆਹ ਮਿੱਠਾ ਪੱਥਰ ਦਾ ਇਤਿਹਾਸ ਹੈਗਾ ਆ ਕੋਈ।
ਮਿੱਠਾ ਪੱਥਰ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਸਾਹਿਬ ਹਾਥੀ ਤੇ ਬੈਠ ਕੇ ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚੋਂ ਗੁਜ਼ਰ ਰਹੇ ਸਨ। ਇੱਕ ਛੋਟਾ ਜਿਹਾ ਪੱਥਰ ਵੱਜਿਆ। ਮਹਾਰਾਜਾ ਰਣਜੀਤ ਸਿੰਘ ਦੇ ਨਾਲ ਚੱਲਣ ਵਾਲੇ ਸੈਨਿਕ ਚਾਰੋਂ ਪਾਸੇ ਦੌੜੇ ਅਤੇ ਕੁਝ ਬੱਚਿਆਂ ਨੂੰ ਫੜ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਲਿਆਏ। ਉਹਨਾਂ ਬੱਚਿਆਂ ਨੇ ਬੇਰੀ ਤੇ ਦਰਖਤ ਤੋਂ ਬੇਰ ਤੋੜਨ ਲਈ ਉਹ ਪੱਥਰ ਮਾਰਿਆ ਸੀਗਾ, ਪਰ ਉਹ ਪੱਥਰ ਆਪਣੇ ਨਿਸ਼ਾਨੇ ਤੋਂ ਖੁੰਝ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਨਾ ਵੱਜਿਆ। ਤੇ ਜਦੋਂ ਉਹਨਾਂ ਬੱਚਿਆਂ ਤੋਂ ਮਹਾਰਾਜਾ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹ ਹੱਸਣ ਲੱਗੇ। ਬਜਾਏ ਉਹਨਾਂ ਬੱਚਿਆਂ ਉੱਤੇ ਅੱਜ ਜੇਕਰ ਕਿਸੇ ਰਾਜਨੇਤਾ ਜਾਂ ਰਾਜੇ ਨੂੰ ਪੱਥਰ ਮਾਰੀਏ ਤੇ ਉਂਗਲ ਵੀ ਲਾ ਦਈਏ ਤੇ ਤੇ ਇਹ ਵਾਕਈ ਸਬੂਤ ਆ ਕਿ ਵੀ ਉਹ ਸੁਨਹਿਰੀ ਇੱਕ ਅੱਖ ਦੇ ਰਾਜੇ ਨਾਲ ਦੇਖੋ ਜੀ
ਕਿਸੇ ਨੂੰ ਉਂਗਲ ਉਂਗਲ ਵੀ ਲਾ ਦਈਏ ਤੇ ਹਾਂ। ਸੋ ਨਾਲ ਇੱਕ ਇੱਕ ਚੀਜ਼ ਹੋਰ ਦਰਸਾਵਾਂਗੇ ਭਾਜੀ, ਹਰ ਇੱਕ ਪੋਰਟਰੇਟ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਤਸਵੀਰ ਜਿਹੜੀ ਉਹ ਬਣਾਈ ਗਈ। ਵੇਖੋ ਕਿੰਨੀ ਖੂਬਸੂਰਤ ਮਤਲਬ ਉਹਦੇ 'ਚ ਜਿਹੜੀ ਕਾਰੀਗਰੀ ਕੀਤੀ ਗਈ ਹੈ।
ਬਣਾਈ ਗਈ ਹੈ, ਬਿਲਕੁਲ ਜ਼ਬਰਦਸਤ ਜ਼ਬਰਦਸਤ।
ਸੋ ਇਸ ਤੋਂ ਬਾਅਦ ਆਪਾਂ ਇਹ ਐਂਟਰੀ ਹੈ।
ਅੱਛਾ ਦੇਖੋ ਨਾਲ ਨਾਲ ਜੇਕਰ ਮਤਲਬ ਕਿ ਸਿਕਿਉਰਿਟੀ ਵੀ ਹੈਗੀ ਆ, ਉਹ ਲੋਕਾਂ ਨੂੰ ਪਿੱਛੇ ਨਹੀਂ ਕਰ ਰਹੀ, ਉਹ ਸਗੋਂ ਉਹ ਸਗੋਂ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੀ ਹੈ ਤੇ ਮਹਾਰਾਜਾ ਮਤਲਬ ਕਿ ਰਣਜੀਤ ਸਿੰਘ ਸਾਹਿਬ ਦੇ ਦਰਸ਼ਨ ਕਰਵਾ ਰਹੀ ਹੈ।
ਹਾਂ ਬਿਲਕੁਲ ਬਿਲਕੁਲ।
ਇਸ ਪੋਰਟਰੇਟ ਦੇ ਵਿੱਚ ਇਹ ਅਸੀਂ ਦੇਖ ਸਕਦੇ ਹਾਂ
ਤੇ ਸੋ ਹੁਣ ਇੱਧਰ ਡਿਓਰਾਮਾ ਹਾਲ ਹੈ, ਇੱਧਰ ਆਪਾਂ ਜਾਵਾਂਗੇ। ਕਿਆ ਬਾਤ ਹੈ,
ਸ਼ੁਰੂਆਤ ਦੇ ਵਿੱਚ। ਇਹ ਜਿਹੜੀ ਲੋਕੇਸ਼ਨ ਹੈ ਸਿਮਰ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਵਿੱਚ ਕੰਪਨੀ ਬਾਗ,
ਬਹੁਤ ਸੋਹਣੀ ਤਸਵੀਰ,
ਮਹਾਰਾਜਾ ਸਾਹਿਬ ਬੈਠੇ ਨੇ। ਦੇਖੋ ਜੀ ਇੱਥੇ ਇੱਥੇ ਰਾਜਾ ਬਤੌਰ ਬੱਚਾ ਰਣਜੀਤ ਸਿੰਘ ਸਤਾਰਾਂ ਸੌ ਅੱਸੀ ਦੇ ਵਿੱਚ ਗੁਜਰਾਂਵਾਲਾ ਵਿਖੇ ਪਾਕਿਸਤਾਨ ਮਹਾ ਸਿੰਘ ਤੇ ਰਾਜਾ ਕੌਰ ਨੂੰ ਜਿਸ ਆਮ ਤੌਰ ਤੇ ਮਾਈ ਮਲਵੈਣ ਜਾਣਿਆ ਜਾਂਦਾ ਸੀ।
ਰਾਜਾ ਬਤੌਰ ਬੱਚਾ।
ਅੱਛਾ ਸਿਮਰ, ਇਹ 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 ਜਿਹੜੇ ਮਹਾ ਸਿੰਘ ਨੇ ਇਹ ਉਹੀ ਨੇ ਸ਼ੁਕਰਚੱਕੀਆ ਮਿਸਲ ਦੇ ਰਾਜੇ। ਦੇਖੋ ਇੱਥੇ ਸਾਫ਼-ਸਾਫ਼ ਲਿਖਿਆ ਵਾ, ਪੁਸ਼ਤੈਨੀ ਘਰ ਦੇ ਸਾਹਮਣੇ ਬਹੁਤ ਹੀ ਸਜੇ ਹੋਏ ਬਰਾਦਰੀ ਵਿੱਚ ਦਿਨ ਦੇ ਸਮੇਂ ਕਚਹਿਰੀ ਲਾਉਂਦੇ ਸੀ ਰਾਜਾ ਮਹਾ ਸਿੰਘ।
ਹੂੰ
ਤੇ ਦੇਖੋ ਇੱਥੇ ਇਹਨਾਂ ਨੇ ਬਿਲਕੁਲ ਸ਼ੁਮਾਰ ਕੀਤਾ ਹੋਇਆ ਬੱਚਾ ਬੁੱਧ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾ ਨਾਂ ਸੀਗਾ।
ਪਹਿਲਾ ਨਾਮ ਸੀਗਾ।
ਆਹ ਦੇਖੋ ਜੀ ਬੱਚਾ, ਆਹ ਸਾਹਮਣੇ ਬੱਚਾ, ਆਹ ਦੇਖੋ ਜੀ ਛੋਟੇ ਛੋਟੇ ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਦੇ, ਤੇ ਸਾਹਮਣੇ ਕੁਰਸੀ ਤੇ ਬੈਠੇ ਨੇ ਸ਼ੁਕਰਚੱਕੀਆ ਮਿਸਲ ਦੇ ਰਾਜੇ ਜਥੇਦਾਰ ਰਾਜਾ ਮਹਾ ਸਿੰਘ।
ਬਹੁਤ ਵਧੀਆ, ਇਹ ਇਤਿਹਾਸ ਨਾਲ ਵੀ ਇੱਕ ਸਵਾਲ ਜੁੜਦਾ ਹੈ। ਹਾਂ ਬਹੁਤ ਵਧੀਆ, ਇਹ ਇਤਿਹਾਸ ਵੀ ਜੁੜ ਗਿਆ। ਇੱਕ ਨਾਮ ਤੁਹਾਨੂੰ ਸ਼ਾਇਦ ਇਤਿਹਾਸ 'ਚੋਂ ਪਤਾ ਲੱਗੇਗਾ ਕਿ ਬੱਚਾ ਬੁੱਧ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦਾ ਪਹਿਲਾ ਨਾਮ ਸੀਗਾ।
ਪਹਿਲਾ ਨਾਂ ਜੀ।
ਸੋ ਕਈ ਚੀਜ਼ਾਂ ਸਾਨੂੰ ਵੀ ਸਿੱਖਣ ਨੂੰ ਮਿਲਣਗੀਆਂ, ਕਈ ਚੀਜ਼ਾਂ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ।
ਬਿਲਕੁਲ ਜੀ, ਬਿਲਕੁਲ ਜੀ। ਸਿਮਰ ਜੀ, ਕਿਤੇ ਸਾਨੂੰ ਮਤਲਬ ਕਿ ਸਾਨੂੰ ਵੀ ਨਹੀਂ ਸੀ ਪਤਾ ਕਿ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਬੁੱਧ ਸਿੰਘ ਨਾਂ ਸੀ ਛੋਟੇ ਹੁੰਦਿਆਂ ਦੇ।
ਬਿਲਕੁਲ। ਹੂੰ ਸੋ ਇਹ ਜਮਜਮਾ ਦਾ ਕਬਜ਼ਾ ਕੀਤਾ ਸੀ ਉਹਨਾਂ ਨੇ ਅਠਾਰਾਂ ਸੌ ਦੋ ਦੇ ਵਿੱਚ।
ਤੇ ਜਮਜਮਾ ਦਾ ਕਬਜ਼ਾ। ਅੱਛਾ, ਭੰਗੀ ਮਿਸਲ ਦੀ। ਅੱਛਾ, ਜਿਹੜੀ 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 ਅਸੀਂ ਜਮਜਮਾ ਤੋਪ ਪੜ੍ਹਦੇ ਹੁੰਦੇ ਸੀ ਕਿ ਮਹਾਰਾਜਾ, ਹਾਂ ਬਿਲਕੁਲ ਜੀ, ਇਹ ਜਿਹੜੀ ਸਾਹਮਣੇ ਤੁਸੀਂ ਤੋਪ ਦੇਖ ਰਹੇ ਹੋ ਇਹ ਜਮਜਮਾ ਤੋਪ ਹੈ।
ਹੂੰ ਇਹ ਤੋਪ ਦਾ ਨਾਮ ਜਮਜਮਾ ਆ। ਹੂੰ
ਭਾਈ ਸੁੱਖਾ ਸਿੰਘ ਤੋਂ ਵੱਡੀ ਤੋਪ ਜਮਜਮਾ ਦਾ ਕਬਜ਼ਾ ਲਿਆ ਸੀਗਾ। ਵੱਡੀ ਤੋਪ ਜਮਜਮਾ ਦੇ ਨਾਲ ਹੀ ਤਿੰਨ ਛੋਟੀਆਂ ਤੋਪਾਂ ਵੀ ਖੋਹ ਲਈਆਂ ਸੀ। ਇਹ ਭੰਗੀ ਮਿਸਲ ਨੇ ਸਭ ਤੋਂ ਵੱਡੀ ਦੇਖੋ ਤੋਪ ਤਿਆਰ ਕੀਤੀ ਸੀਗੀ ਇਹ।
ਵਾਹਿਗੁਰੂ। ਸੋ ਜੋ ਕਹਿ ਲਈਏ ਕਿ ਹੂਬਹੂ ਤਸਵੀਰਾਂ ਜਿਹੜੀਆਂ ਇੱਥੇ ਨੇ ਉਹਦੇ ਵਾਂਗੂ ਤਿਆਰ ਕੀਤੀਆਂ ਗਈਆਂ।
ਇਹ ਉਸ ਸਮੇਂ ਦੀ। ਅੱਛਾ, ਇੰਗਲਿਸ਼ ਦੇ ਵਿੱਚ ਵੀ ਦਿਖਾ ਦਿਓ ਕਿ ਜਿਹੜੇ ਬਾਹਰ ਸਾਡੇ ਵਰਲਡ ਵਾਈਡ ਦੇਖਦੇ ਨੇ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਵੀ ਸਮਝ ਲੱਗ ਸਕੇ।
ਹੂੰ
ਕੈਪਚਰ ਆਫ ਦੀ ਜ਼ਮਜ਼ਮਾ ਤੋਪ, ਜੋ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਭੰਗੀ ਮਿਸਲ ਨੇ ਤੋਪ ਤਿਆਰ ਕੀਤੀ ਸੀ, ਉਸ ਸਮੇਂ ਦੇ ਮੁਗਲ ਰਾਜ ਦੀ ਸਭ ਤੋਂ ਵੱਡੀ ਤੋਪ।
ਸੋ ਇੱਧਰ ਇਹ ਦਰਬਾਰ ਹੈ ਮੇਰੇ ਖਿਆਲ ਮਹਾਰਾਜਾ ਰਣਜੀਤ ਸਿੰਘ ਵਿਆਹ ਦਾ, ਇਹ ਵਿਆਹ ਜਦੋਂ ਹੋਈ ਸੀਗੀ ਮਹਾਰਾਜਾ ਰਣਜੀਤ ਸਿੰਘ ਜੀ ਦੀ।
ਬਿਲਕੁਲ ਜੀ, ਮੈਰਿਜ, ਅੱਛਾ ਸ਼ਾਦੀ ਦਾ, ਕਿਆ ਬਾਤ ਹੈ ਜੀ। ਬਾਹਰ ਦੇਖੋ ਉਹਨਾਂ ਦੇ ਵਜ਼ੀਰ ਬੈਠੇ ਨੇ, ਆਪਸ ਦੇ ਵਿੱਚ ਗੱਲਾਂ ਬਾਤਾਂ ਹੋ ਰਹੀਆਂ ਨੇ, ਇੱਧਰ ਸ਼ਹਿਨਾਈਆਂ ਵੱਜ ਰਹੀਆਂ ਨੇ।
ਦਰਬਾਰ ਹੀ ਬੜਾ ਕਹਿੰਦੇ ਸੋਹਣਾ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾ।
ਦਰਬਾਰ ਆਹ ਦੇਖੋ ਜੀ, ਇਹਨਾਂ ਨੇ ਵੀ ਇਹਨਾਂ ਨੇ ਵੀ ਉਸ ਦਰਬਾਰ ਦੀ ਨਕਲ ਕੀਤੀ ਹੈ ਤੇ ਵਾਕਈ ਹੂਬਹੂ ਲੱਗ ਰਿਹਾ।
ਹਾਂ,
ਤੇ ਕਿਸ ਤਰ੍ਹਾਂ ਖੂਬਸੂਰਤੀ ਤੁਸੀਂ ਦੇਖ ਦੇਖ ਸਕਦੇ ਹੋ, ਚਾਹੇ ਇਹ ਮਿੱਟੀ ਦੇ ਸਟੈਚੂ ਨੇ ਪਰ ਇਹਨਾਂ ਦੇ ਵਿੱਚ ਜਾਨ ਅੱਜ ਵੀ ਲੱਗਦੀ। ਉਹ ਸਾਹਮਣੇ ਦੇਖੋ,
ਕਨ੍ਹਈਆ ਮਿਸਲ ਦੇ ਮੁਖੀ ਪੋਤਰੀ ਮਹਿਤਾਬ ਕੌਰ ਨਾਲ ਹੋਇਆ ਸੀ ਉਹਦਾ।
ਸਭ ਤੋਂ ਪਹਿਲਾ ਵਿਆਹ ਆ ਦੇਖੋ ਜੀ। ਜੇਕਰ ਜੇਕਰ ਇਸ ਇਸ ਪੋਰਟਰੇਟ ਦੇ ਵਿੱਚ ਵੇਖੀਏ ਤੇ ਵਾਕਈ ਹੀ ਲੱਗਦਾ ਕਿ ਅਸੀਂ ਉਸ ਦੌਰ ਦੇ ਵਿੱਚ ਪਹੁੰਚ ਗਏ ਹਾਂ।
ਹੂੰ
ਹੈ ਸਿਮਰ ਜੀ?
ਬਿਲਕੁਲ ਬਿਲਕੁਲ। ਸੋ ਦੂਜੇ ਪਾਸੇ ਆਪਾਂ ਚੱਲਦੇ ਹਾਂ। ਦੂਜੇ ਪਾਸੇ ਇਤਿਹਾਸ ਦੀ ਜੇਕਰ ਗੱਲ ਕਰ ਲਈਏ ਤਾਂ ਹੋਰ ਬੜਾ ਇਤਿਹਾਸ ਇਸ ਜਗ੍ਹਾ ਤੇ ਜੁੜਿਆ ਆ। ਇਹ ਹਰਮੰਦਰ ਸਾਹਿਬ ਤੇ ਜਦੋਂ ਹੂੰ
ਅੱਛਾ, ਜਿਸ ਵਕਤ ਅਸੀਂ ਗੱਲ ਕਰਦੇ ਕਿ ਹਾਂ ਬਿਲਕੁਲ ਜੀ ਸਿਮਰ ਜੀ, ਦੇਖੋ ਸ੍ਰੀ ਹਰਮੰਦਰ ਸਾਹਿਬ ਵਿਖੇ ਜਦੋਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਸੋਨੇ ਦੀ ਕਾਰੀਗਰੀ ਕਰਵਾ ਰਹੇ ਨੇ, ਤੇ ਇਹ ਮੈਨੂੰ ਲੱਗਦਾ ਕਿ ਸਾਰਾ ਇਤਿਹਾਸ ਇਹਨਾਂ ਨੇ ਵਾਕਈ ਹੀ ਪੂਰਾ ਐਮ ਇਸ ਤਰੀਕੇ ਨਾਲ ਲਿਖਿਆ ਕਿ ਇਹਦੇ ਵਿੱਚ ਕੋਈ ਵੀ ਝੂਠ ਨਹੀਂ ਹੈਗਾ।
ਬਿਲਕੁਲ ਬਿਲਕੁਲ। ਸੋ ਕਹਿ ਲਈਏ ਕਿ ਇੱਥੇ ਹਰਮੰਦਰ ਸਾਹਿਬ ਤੋਂ ਬਾਅਦ ਇਹਨਾਂ ਨੇ ਹਿਮਾਚਲ ਦੇ ਇੱਕ ਮੰਦਿਰ ਦੇ ਵਿੱਚ ਵੀ ਜਿਹੜੀ ਇਹ ਸੋਨਾ ਦੀ ਸੇਵਾ ਕੀਤੀ ਸੀਗੀ।
ਸੋਨੇ ਦੀ ਸੇਵਾ ਕੀਤੀ ਸੀ ਤੇ ਇਹ ਗੱਲ ਆਖੀ ਸੀ ਕਿ ਇਹ ਸੋਨੇ ਦਾ ਕੰਮ ਕੋਈ ਨਹੀਂ ਜਿਹੜਾ ਸੋਨਾ ਗੁਰੂ ਰਾਮਦਾਸ ਦੇ ਦਰ ਤੇ ਨਾ ਲੱਗਾ।
ਹੂੰ ਹੂੰ ਦਰ ਤੇ ਨਾ ਲੱਗਾ, ਬਿਲਕੁਲ।
ਇਹ ਵੀ ਇੱਕ ਮਿਸਾਲ ਮਿਲਦੀ ਹੈ ਰਾਜੇ ਦੀ, ਤੇ ਅੱਜ ਕੱਲ ਦੇ ਰਾਜੇ ਇੱਕ ਰੁਪਈਆ ਵੀ ਦੇਣ ਤੇ ਉਹਨਾਂ ਦੀ ਹੈਡਲਾਈਨ ਬਣ ਜਾਂਦੀ ਹੈ ਕਿ ਫਲਾਣੇ ਬੰਦੇ ਨੇ
ਸੋ ਇੱਕ ਉਹ ਵੀ, ਹਾਂ ਬਿਲਕੁਲ, ਇੱਕ ਉਹ ਵੀ ਚੀਜ਼ ਆਪਾਂ ਜ਼ਰੂਰ ਦੱਸਾਂਗੇ ਕਿ ਜਦੋਂ ਭਾਜੀ ਮਹਾਰਾਜਾ ਰਣਜੀਤ ਸਿੰਘ ਨੂੰ ਕਿੰਨੇ ਹੀ ਗਹਿਣੇ ਮਿਲੇ ਸੀਗੇ ਤੇ ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਦਰ ਤੇ ਚੜ੍ਹਾਤੇ ਸੀ, ਅੱਜ ਉਹਨਾਂ ਦੇ ਜਲੌ ਸਜਾਏ ਜਾਂਦੇ ਆ ਸ਼੍ਰੀ ਹਰਿਮੰਦਰ ਸਾਹਿਬ ਵਿਖੇ।
ਹਾਂ ਕਿੰਨੇ ਕਿੰਨੇ ਗਹਿਣੇ ਮਿਲੇ ਸੀ, ਅੱਜ ਉਹਨਾਂ ਦੇ ਜਲੂਸ ਸੁਣਾਏ ਜਾਂਦੇ, ਜਿਨ੍ਹਾਂ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸਿਹਰਾ ਸੀਗਾ, ਜਿਹੜਾ ਉਹਨਾਂ ਦੇ ਆਪਣੇ ਪੁੱਤਰ ਦੇ ਲਈ ਤਿਆਰ ਕੀਤਾ ਸੀ, ਉਹ ਵੀ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਮੌਜੂਦ ਹੈ।
ਬਿਲਕੁਲ ਬਿਲਕੁਲ।
ਤੇ ਸਾਹਮਣੇ ਕਿੰਨੇ ਸੋਹਣੇ ਪੋਰਟਰੇਟ
ਉਹ ਦੇਖੋ ਜੀ, ਇਹ ਕਹਿੰਦੇ ਲਾਹੌਰ ਦੇ ਵਿੱਚ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਿੰਘਾਸਨ ਉਹ ਵੀ ਮੌਜੂਦ ਹੈਗਾ ਆ। ਸੋ ਦੇਖੋ ਤਸਵੀਰ, ਕਿਆ ਬਾਤ।
ਪੋਰਟਰੇਟ ਆਫ Maharaja Ranjit Singh.
ਬਹੁਤ ਸੋਹਣੀ ਤਸਵੀਰ ਆ। ਇਹ ਲਾਹੌਰ ਦੇ ਵਿੱਚ ਹੈਗਾ, ਕਹਿੰਦੇ ਇਹਨਾਂ ਦਾ ਜਿਹੜਾ ਸਿੰਘਾਸਨ ਇਹ ਸੋਨੇ ਦਾ ਆ ਪੂਰਾ।
ਬਿਲਕੁਲ ਜੀ, ਦੇਖੋ ਲਾਹੌਰ ਪਹੁੰਚਣ ਤੇ ਪਹਿਲਾਂ ਹੀ ਬਹੁਤ ਬਿਮਾਰ ਹੋ ਕੇ ਮਤਲਬ ਕਿ ਹੋ ਚੁੱਕੇ ਸਨ ਤੇ ਇਸ ਪੋਰਟਰੇਟ ਦੇ ਵਿੱਚ ਦਿਖ ਰਿਹਾ ਅਠਾਰਾਂ ਸੌ ਅਠੱਤੀ ਵਿੱਚ ਲਾਹੌਰ ਵਿਖੇ ਐਮਲੀ ਈਡਨ ਵੱਲੋਂ ਬਣਾਏ ਗਏ ਮੂਲ ਚਿੱਤਰ ਦਾ ਉਤਾਰਾ, ਕਿ ਜਿਹੜਾ ਉਸ ਵਕਤ ਦਾ ਪੋਰਟਰੇਟ ਜਿਸ ਬੰਦੇ ਨੇ ਤਿਆਰ ਕੀਤਾ ਉਸ ਦਾ ਨਾਂ ਸੀ ਐਮਿਲੀ ਈਡਨ।
ਇੱਕ ਇਹ ਵੀ ਹੈਗਾ ਭਾਜੀ ਪੋਰਟਰੇਟ ਇਹ ਹੈਗਾ ਜੇ।
ਥੋੜਾ ਨਜ਼ਦੀਕ ਹੋ ਕੇ ਦਿਖਾ ਦਿਓ।
ਅੱਛਾ, ਆਹ ਤੁਹਾਨੂੰ ਦੱਸਿਆ ਨਾ ਮੈਂ ਹਿਮਾਚਲ ਚ, ਆਹ ਦੇਖੋ ਕਾਂਗੜਾ ਵਿਖੇ ਜਵਾਲਾਮੁਖੀ ਮੰਦਿਰ ਦੀ ਸਜਾਵਟ ਕੀਤੀ ਇਹਨਾਂ ਨੇ।
ਕਾਂਗੜਾ ਵਿਖੇ ਜਵਾਲਾਮੁਖੀ ਸਜਾਵਟ, ਕੀ ਬਾਤ ਹੈ।
ਹੂੰ
ਅੱਛਾ, ਇਸ ਤੋਂ ਇਸ ਤੋਂ ਦੇਖੋ ਪਤਾ ਲੱਗਦਾ
ਆਹ ਦੇਖੋ ਇੱਥੇ ਵੀ ਲਿਖਿਆ ਕਿ ਅਫਗਾਨ ਜੰਗ ਨੂੰ ਜਿੱਤਣ ਤੋਂ ਬਾਅਦ ਧੰਨਵਾਦ ਜਵਾਲਾਮੁਖੀ ਦੇ ਮੰਦਿਰ ਦੀ ਛੱਤ ਤੇ ਸੋਨੇ ਦੀ ਝਾਲ ਚੜਾਈ।
ਮਹਾਰਾਜਾ ਨੇ ਜਵਾਲਾਮੁਖੀ ਮੰਦਿਰ ਦੀ, ਦੇਖੋ ਜੀ ਕਾਂਗੜਾ ਵਿਖੇ ਜਵਾਲਾਮੁਖੀ।
ਉਹ ਦੇਖੋ ਜੀ ਉਹ ਤਸਵੀਰ ਉੱਪਰ ਜਿਹੜੀ ਇਹ ਸੋਨੇ ਦੀ ਸੇਵਾ ਜਿਹੜੀ ਆ ਜਵਾਲਾਮੁਖੀ ਮੰਦਿਰ ਵਿਖੇ ਹੁੰਦੀ।
ਕਾਂਗੜਾ ਇੱਧਰ ਵਾਲੇ ਪਾਸੇ ਪੈਂਦਾ ਸਿਮਰ ਜੀ, ਹਿਮਾਚਲ ਵਾਲੇ ਪਾਸੇ ਹੈ ਨਾ, ਪੰਜਾਬ ਹੀ ਸੀਗਾ ਸਾਰਾ ਹੀ, ਸਾਰਾ ਹੀ ਪੰਜਾਬ ਸੀਗਾ।
ਹਿਮਾਚਲ, ਹਿਮਾਚਲ ਭਾਜੀ। ਚਲੋ ਉਦੋਂ ਤੇ ਪੰਜਾਬ ਹੀ ਸੀਗਾ ਆਪਣਾ, ਉਦੋਂ ਤੇ ਆਪਣਾ ਪੰਜਾਬ ਹੀ ਸੀਗਾ।
ਬਿਲਕੁਲ ਜੀ,
ਤੇ ਹੁਣ ਆਪਾਂ ਉੱਪਰ ਚੱਲਦੇ ਹਾਂ।
ਤੁਸੀਂ ਨਾ ਉੱਥੇ ਜਾਓ, ਉੱਥੇ ਜਾਓ, ਉੱਥੇ ਜਾਓ।
ਹੂੰ ਸੋ ਬਹੁਤ ਸੋਹਣਾ ਪੋਰਟਰੇਟ ਆ
ਦੇਖੋ ਸਿਮਰ ਜੀ, ਸਾਰਾ ਸਾਰਾ ਤੁਸੀਂ ਇਤਿਹਾਸ ਆਪ ਹੀ ਪੜ੍ਹ ਕੇ ਇੱਕ ਦਫਾ ਫੇਰ ਸੁਣਾ ਦਿਓ।
ਭਾਜੀ। ਇੱਕ ਚੀਜ਼ ਹੋਰ ਵੇਖੋ, ਇਹ ਥ੍ਰੀ ਡੀ ਦੇ ਵਿੱਚ ਬਣਾਇਆ ਗਿਆ ਪੋਰਟਰੇਟ ਆ।
ਬਿਲਕੁਲ ਜੀ, ਥ੍ਰੀ ਡੀ ਦੇ ਵਿੱਚ ਆ।
ਇਹ ਥ੍ਰੀ ਡੀ ਦੇ ਵਿੱਚ ਬਣਿਆ ਹੋਇਆ ਪੋਰਟਰੇਟ ਆ, ਲਾਹੌਰ ਅਠਾਰਾਂ ਸੌ ਅਠੱਤੀ ਦੀ। ਤੇ ਅੱਜ ਵੀ ਕਈ ਸੰਗਤਾਂ ਜਾਂਦੀਆਂ ਵਾ, ਆਪਾਂ ਨੂੰ ਮੌਕਾ ਮਿਲਦਾ ਪਾਕਿਸਤਾਨ ਦੀ ਧਰਤੀ ਤੇ ਇਤਿਹਾਸਕ ਸਥਾਨਾਂ ਤੇ ਜਾਂਦੇ ਆ, ਤਾਂ ਇਹ ਲਾਹੌਰ 'ਚ ਜਿਹੜਾ ਸਿੰਘਾਸਨ ਪਿਆ ਸੋਨੇ ਦਾ ਮਹਾਰਾਜਾ ਰਣਜੀਤ ਸਿੰਘ ਜੀ ਦਾ, ਤੇ ਇਹਦੇ ਦਰਸ਼ਨ ਕਰਨ ਦੇ ਵੀ ਮੌਕੇ ਮਿਲਦੇ ਆ ਆਪਾਂ ਨੂੰ। ਸੋ ਹੈਗਾ ਤਾਂ ਚਲੋ ਉਹ ਵੀ ਆਪਣਾ ਪੰਜਾਬ ਆ, ਬਸ ਇਹ ਹੈ ਕਿ ਕੁਝ ਸਿਆਸਤ ਗੱਲਾਂ ਕਰਕੇ ਆਪਾਂ ਵਿਛੜ ਚੁੱਕੇ ਆ।
ਆ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਜੀ ਜੀ ਕੁਝ ਕੁ ਹੱਦਾਂ ਦਾ, ਬਿਲਕੁਲ ਕੁਝ ਕੁ ਹੱਦਾਂ ਨੇ ਵੰਡ ਦਿੱਤਾ, ਪਰ ਉਹ ਲਾਹੌਰ ਰਾਜ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੋਂ ਗੂੰਜਦਾ ਰਹੇਗਾ।
ਬਿਲਕੁਲ ਬਿਲਕੁਲ। ਸੋ ਆਪਾਂ ਹੁਣ ਉੱਪਰ ਚੱਲਾਂਗੇ, ਉੱਪਰ ਬੜਾ ਸੋਹਣਾ ਪੋਰਟਰੇਟ ਬਣਿਆ ਵਾ ਭਾਜੀ।
ਬਿਲਕੁਲ ਜੀ, ਬਿਲਕੁਲ ਜੀ,
ਉੱਥੇ ਗੱਲ ਕਰ ਲਈਏ ਤਾਂ ਸਾਰੀਆਂ ਜੰਗਾਂ ਦਾ ਜ਼ਿਕਰ ਕੀਤਾ ਹੋਇਆ ਵਾ ਕਿ ਜਿੰਨੀਆਂ ਵੀ ਜੰਗਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿੱਤੀਆਂ ਸੀ, ਹਨਾ, ਚਾਹੇ ਉਹ ਮੁਲਤਾਨ ਦੀ ਲੜਾਈ ਕਹਿ ਲਈਏ, ਮੁਲਤਾਨ ਦੀ ਜੰਗ, ਹੋਰ ਵੀ ਸਾਰਾ ਜ਼ਿਕਰ ਇਸ ਜਗ੍ਹਾ ਤੇ ਹੈਗਾ ਵਾ।
ਬਿਲਕੁਲ ਜੀ। ਮੁਲਤਾਨ ਦੀ ਲੜਾਈ ਹੋ ਗਈ,
ਤੇ ਹੂਬਹੂ ਉਹ ਜੋ ਉਸ ਵੇਲੇ ਦਾ ਮਾਹੌਲ ਸੀਗਾ ਉਵੇਂ ਤੁਹਾਨੂੰ ਵੇਖਣ ਨੂੰ ਮਿਲੇਗਾ। ਸੋ ਇੱਧਰ ਤਸਵੀਰਾਂ ਇੱਕ ਵਾਰ ਜ਼ਰੂਰ ਵਿਖਾਇਓ।
ਉਵੇਂ ਬਿਲਕੁਲ ਦੇਖਣ ਨੂੰ।
ਦੇਖੋ ਇਹ ਐਂਟਰੀ ਆ ਤੇ ਨਾਲ ਥੋੜਾ ਜਿਹਾ ਮਿਊਜ਼ਿਕ ਸਿਸਟਮ ਵੀ ਦਿੱਤਾ ਉਹਨਾਂ ਨੇ, ਜਿਵੇਂ ਜੰਗ ਦੇ ਵਿੱਚ ਆਵਾਜ਼ਾਂ ਆਉਂਦੀਆਂ ਸੀ ਘੋੜਿਆਂ ਦੀਆਂ, ਗੋਲੀਆਂ ਦੀਆਂ, ਤੋਪਾਂ ਦੀਆਂ।
ਬਿਲਕੁਲ ਸਿਮਰ ਜੀ, ਆ ਸਾਹਮਣੇ ਮੈਨੂੰ ਲੱਗਦਾ ਕਿ ਉਹ ਕਿਲਾ, ਇੱਥੋਂ ਸ਼ੁਰੂਆਤ ਕਰਦੇ ਆ।
ਆਹ ਦੇਖੋ
ਦੇਖੋ ਕਿੰਨੇ ਸੋਹਣੇ ਪੋਰਟਰੇਟ ਨੇ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਵਾਹਿਗੁਰੂ। ਭਾਜੀ ਇਤਿਹਾਸ ਵੀ ਨਾਲ ਇੱਥੇ ਦਿਖਾਓ ਜਰਾ। ਇਹ ਲਾਹੌਰ ਦੀ ਜਿੱਤ ਕੀਤੀ ਸੀ ਇਹਨਾਂ ਨੇ ਸਤਾਰਾਂ ਸੌ ਅਠਾਨਵੇਂ ਦੇ ਵਿੱਚ।
I think ਇਹਨਾਂ ਨੇ ਲਾਈਟਾਂ ਬੰਦ ਕਰ ਦਿੱਤੀਆਂ।
ਨਹੀਂ ਕੋਈ ਕਿਤੇ ਸ਼ਾਇਦ ਹੋਏਗਾ ਫਾਲਟ।
ਇੱਕ ਮਿੰਟ, ਤੁਸੀਂ ਆਪਣੀ ਲਾਈਟ ਜਗਾ ਕੇ ਦਿਖਾਓ।
ਨਹੀਂ ਅਠਾਰਾਂ ਸਾਲ ਦੀ ਛੋਟੀ ਜਿਹੀ ਉਮਰ ਦਾ ਰਣਜੀਤ ਸਿੰਘ ਜਨਵਰੀ ਸਤਾਰਾਂ ਸੌ ਅਠਾਨਵੇਂ ਦੀ ਧੁੰਦਲੀ ਸਵੇਰ ਨੂੰ ਸੰਮਨ ਬੁਰਜ ਤੋਂ ਮੁੱਠੀ ਭਰ ਕਿਸਾਨਾਂ ਅਤੇ ਸਿਪਾਹੀਆਂ ਨਾਲ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਅਫਗਾਨ ਹਮਲਾਵਰ ਸ਼ਾਹ ਜਮਾਨ ਨੂੰ ਵੰਗਾਰਦੇ ਹਨ। ਸੋ ਇਹ ਲਾਹੌਰ ਦਾ ਕਿਲ੍ਹਾ ਹੈ ਮੇਰੇ ਖਿਆਲ, ਹਨਾ ਭਾਜੀ,
ਹਾਂ, ਲਾਹੌਰ ਦਾ ਕਿਲ੍ਹਾ, ਇਹਨਾਂ ਨੇ ਸਾਰੇ ਆ ਪੋਰਟਰੇਟ।
ਜਿੱਥੇ ਵੰਗਾਰਿਆ ਸੀ ਉਸ ਜਗ੍ਹਾ ਤੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ, ਤੇ ਭਾਰਤ ਵਿੱਚੋਂ ਜਨਵਰੀ ਸਤਾਰਾਂ ਸੌ ਨੜਿਨਵੇਂ ਨੂੰ ਬਾਹਰ ਕੱਢ ਦਿੱਤਾ ਗਿਆ ਸੀਗਾ।
ਬਿਲਕੁਲ ਜੀ, ਕੀ ਬਾਤ ਹੈ ਜੀ। ਦੇਖੋ,
ਕਿਆ ਬਾਤ।
ਅੱਛਾ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ।
ਸੋ ਅੱਗੇ ਚੱਲਦੇ ਆ। ਇਹ ਆ ਗਈ ਭਾਜੀ ਕਾਂਗੜੇ ਤੇ ਜਦੋਂ ਕਬਜ਼ਾ ਕੀਤਾ ਸੀ।
ਕਾਂਗੜੇ ਤੇ ਜਦੋਂ ਕਬਜ਼ਾ ਕੀਤਾ, ਅੱਛਾ, ਜਿਹੜਾ ਅਸੀਂ ਥੱਲੇ ਦੇਖ ਕੇ ਆਏ ਮੰਦਿਰ ਕਾਂਗੜੇ ਦਾ, ਹਾਂ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੂੰ ਹਾਂਜੀ ਹਾਂਜੀ, ਉਹ ਕਾਂਗੜੇ ਚ ਮੰਦਿਰ ਸੀ ਨਾ ਜਵਾਲਾਮੁਖੀ। ਦੇਖੋ ਜੀ,
ਕਾਂਗੜੇ ਦੇ ਕਿਲੇ ਤੇ ਕਬਜ਼ਾ ਕਰ ਲਿਆ। ਕਾਂਗੜਾ ਪਹਾੜੀ ਦੀ ਗਣੇਸ਼ ਘਾਟੀ ਤੇ ਭਿਆਨਕ ਯੁੱਧ ਹੋਇਆ। ਅੱਛਾ, ਇਸ ਚੀਜ਼ ਤੋਂ ਪਤਾ ਲੱਗਦਾ ਕਿ ਕੱਲੇ ਸਿੱਖ ਰਾਜ ਦੀ ਗੱਲ ਕੀਤੀ ਹੈ ਤੇ ਸਿੱਖ ਰਾਜ ਦੇ ਵਿੱਚ ਹਿੰਦੂਆਂ ਨੂੰ ਵੀ ਪੂਰਾ ਦਰਜਾ ਦਿੱਤਾ।
ਇਹ ਯੁੱਧ ਦੀਆਂ। ਹੂੰ ਬਿਲਕੁਲ ਬਿਲਕੁਲ। ਕਈ ਲੋਕ ਸੋਚਦੇ ਨਾ ਕਿ ਆਪਾਂ ਜਦ ਖਾਲਿਸਤਾਨ ਦੀ ਗੱਲ ਕਰਨੇ ਆ ਉਹਦੇ ਚ ਸਿਰਫ ਖਾਲਸਾ ਹੋਏਗਾ।
ਠੀਕ ਹੈ ਜੀ। ਆ ਕਈ ਲੋਕ ਸੋਚਦੇ ਆ, ਹਾਂ ਖਾਲਸਾ ਹੋਏਗਾ, ਖਾਲਸੇ ਸਾਰੇ ਨੇ।
ਸੋ ਖਾਲਸੇ ਸਾਰੇ ਹੀ ਨੇ, ਖਾਲਸਾ ਪਿਓਰ ਆ।
ਜੀ ਜੀ
ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਗੱਲ ਕਰਦੇ ਪਏ ਆਪਾਂ, ਆਪਾਂ ਕਿਸੇ ਨੂੰ ਵੰਡ ਪਾਉਣ ਦੀਆਂ ਗੱਲਾਂ ਨਹੀਂ ਕਰਨ ਦੇ, ਤੇ ਇਹ ਖਾਲਸਾ ਰਾਜ ਦੀ ਗੱਲ ਆ।
ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ,
ਸੋ ਇਹ ਉਹ ਖਾਲਸਾ ਰਾਜ ਆ।
ਖਾਲਸੇ ਰਾਜ ਦੀ ਗੱਲ ਹੈ ਜੀ।
ਕਿਆ ਬਾਤ ਹੈ।
ਤੇ ਸਿਮਰ ਜੀ, ਆ ਉੱਪਰੋਂ ਮੈਨੂੰ ਲੱਗਦਾ ਕਿ ਆਵਾਜ਼ਾਂ ਆਉਂਦੀਆਂ ਨੇ।
ਇਹ ਮੇਰੇ ਖਿਆਲ ਭਾਜੀ ਮੁਲਤਾਨ ਦੀ ਲੜਾਈ ਜੇ,
ਅੱਛਾ, ਮੁਲਤਾਨ ਦੀ ਲੜਾਈ ਆ।
ਇਹ ਮੇਰੇ ਖਿਆਲ ਉਹੀ ਜੇ ਮੁਲਤਾਨ ਨਹੀਂ, ਇਹ ਇਹ ਅਟਕ ਦੀ ਜਿੱਤ ਆ।
ਅੱਛਾ ਜੀ, ਅਟਕ ਦੀ ਜਿੱਤ ਆ।
ਹਾਂ, ਇਹ ਅਟਕ ਦੀ ਜਿੱਤ ਆ, ਅਟਕ ਦਾ ਕਿਲ੍ਹਾ ਇਹ। ਕਿੰਨੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਦੇਖੋ।
ਬਿਲਕੁਲ ਜੀ,
ਅੱਗੇ ਚੱਲਦੇ ਹਾਂ, ਅੱਗੇ ਹੋਰ ਵੀ ਪੂਰਾ ਹੀ ਤੁਹਾਨੂੰ ਆਹ ਪਨੋਰਮਾ ਜਿਹੜਾ ਹੈ ਨਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੜਾ ਵਧੀਆ ਵੇਖਣ ਨੂੰ ਮਿਲੇਗਾ।
ਬਿਲਕੁਲ ਜੀ, ਸਾਰਾ ਇੱਕ ਵਾਰੀ ਦਿਖਾ ਦਈਏ ਸਿਮਰ ਜੀ।
ਆਹ ਮੁਲਤਾਨ ਦੀ ਲੜਾਈ ਸੀ ਅਠਾਰਾਂ ਸੌ ਅਠਾਰਾਂ ਦੇ ਵਿੱਚ।
ਆਹ ਦੇਖੋ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਉਹ ਸਾਹਮਣੇ ਤੁਸੀਂ ਕਿਲ੍ਹਾ ਦੇਖ ਸਕਦੇ ਹੋ ਕਿਸ ਤਰ੍ਹਾਂ ਨਿਸਤੋ ਨਾਬੂਦ ਕਰ ਦਿੱਤਾ ਗਿਆ ਸਿੰਘਾਂ ਵੱਲੋਂ। ਦੇਖੋ ਜੀ,
ਸੋ ਜਿਵੇਂ ਏਦਾਂ ਲੱਗਦਾ ਪਿਆ ਜਿਵੇਂ ਤੋਪਾਂ ਚੱਲਦੀਆਂ ਹੋਣ ਨਾ, ਉਵੇਂ ਲਾਈਟਿੰਗ ਦਿੱਤੀ ਉਸ ਜਗ੍ਹਾ ਤੇ।
ਤੋਪਾਂ ਚੱਲਦੀਆਂ ਹੁਣ ਪੂਰੀ ਪੂਰੀ ਹੈ, ਇਸੇ ਤਰ੍ਹਾਂ ਹੀ ਲੱਗ ਰਿਹਾ। ਅੱਛਾ ਸਿਮਰ ਜੀ, ਮੈਨੂੰ ਲੱਗਦਾ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਰਹਿ ਕੇ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਇਹ ਚੀਜ਼ ਹੈਗੀ ਹੈ
ਇਹ ਅੰਮ੍ਰਿਤਸਰ, ਹਾਂ ਬਿਲਕੁਲ ਪਨੋਰਮਾ ਹੈਗਾ ਆ ਇਹ ਜੀ। ਮਿਸਰ ਦੀਵਾਨ ਚੰਦ ਤੇ ਵੀਹ ਹਜ਼ਾਰ ਫੌਜੀਆਂ ਦੇ ਨਾਲ ਸੋਲਾਂ ਸਾਲ ਦੀ ਉਮਰ ਦੇ ਪ੍ਰਿੰਸ ਖੜਕ ਸਿੰਘ ਨੇ ਕਮਾਂਡਰ ਵਜੋਂ ਇਸ ਹਮਲੇ ਦੇ ਵਿੱਚ ਹਿੱਸਾ ਲਿਆ ਸੀਗਾ ਮੁਲਤਾਨ ਦੀ ਲੜਾਈ ਦੇ ਵਿੱਚ।
ਮੁਲਤਾਨ ਦੀ ਲੜਾਈ ਦੇ ਵਿੱਚ। ਠੀਕ ਹੈ ਜੀ, ਕਿਆ ਬਾਤ ਹੈ ਜੀ, ਕਿਆ ਬਾਤ।
ਤੇ ਮੁਲਤਾਨ ਦੀ ਜਿੱਤ ਨੇ ਅਫਗਾਨਾਂ ਦਾ ਪੰਜਾਬ ਜਿਹੜਾ ਸੀਗਾ ਉਹਦੇ ਵਿੱਚ ਅਸਰ ਖਤਮ ਕਰਤਾ ਸੀ। ਜਦੋਂ ਮੁਲਤਾਨ ਦੀ ਲੜਾਈ ਜਿੱਤੀ ਸੀ ਨਾ, ਉਸ ਤੋਂ ਬਾਅਦ ਮੁਗਲਾਂ ਦਾ ਅਸਰ ਖਤਮ ਹੋ ਗਿਆ ਸੀ ਉਸ ਤੋਂ ਬਾਅਦ।
ਅਸਰ ਖਤਮ ਹੋ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ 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 ਅੱਛਾ, ਠੀਕ ਹੈ, ਠੀਕ ਹੈ ਸਿਮਰ ਜੀ।
ਇਹ ਜੀ ਆਪਣਾ ਅੱਜ ਜਿਹਨੂੰ ਜੰਨਤ ਕਹਿ ਲੈਂਦੇ ਆਪਾਂ, ਕਸ਼ਮੀਰ।
ਅੱਛਾ, ਜੰਨਤ, ਆਹ ਦੇਖੋ ਜੀ ਕਸ਼ਮੀਰ, ਜੰਨਤ ਅਸੀਂ ਕਹਿ ਦਿੰਦੇ ਆ।
ਤੇ ਕਸ਼ਮੀਰ ਵੀ ਫਤਿਹ ਕੀਤੀ ਹੋਈ ਸੀ ਮਹਾਰਾਜਾ ਰਣਜੀਤ ਸਿੰਘ ਨੇ।
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਕਸ਼ਮੀਰ ਫਤਿਹ ਦੀਆਂ ਕੁਛ ਕੁ ਝਲਕੀਆਂ।
ਬਿਲਕੁਲ ਆ ਵੇਖੋ ਜੀ,
ਆਹ
ਕੀ ਬਾਤ ਹੈ। ਸੋ ਇੱਧਰ ਆ ਗਿਆ ਨੌਸ਼ਹਿਰੇ ਦੀ ਲੜਾਈ,
ਅੱਛਾ ਸਿਮਰ ਜੀ, ਆਹ ਦੇਖੋ, ਆਹ ਆਹ ਕਿੱਡਾ ਜ਼ਬਰਦਸਤ ਦੀਵਾਨ ਆ। ਅੱਛਾ ਚਲੋ, ਇਹ ਇਹ ਦੇਖੋ, ਇਹ ਇਹ ਕੀ ਸੀ? ਨੌਸ਼ਹਿਰੇ ਦੀ ਲੜਾਈ।
ਨੌਸ਼ਹਿਰੇ ਦੀ ਲੜਾਈ।
ਅੱਛਾ, ਕਹਿਣ ਦਾ ਭਾਵ ਇੱਕ ਇੱਕ ਇਹ ਵਾਲੀ ਬੈਟਲ ਹੋ ਗਈ, ਦੋ, ਤਿੰਨ, ਚਾਰ ਤੇ ਪੰਜ ਜੰਗਾਂ ਦਾ ਜ਼ਿਕਰ ਇੱਥੇ, ਪੰਜ ਜੰਗਾਂ ਦਾ ਜ਼ਿਕਰ ਕੀਤਾ ਇੱਥੇ।
ਹੂੰ ਪੰਜ ਪੰਜ ਜੰਗਾਂ ਜਿੱਤੀਆਂ ਸੀਗੀਆਂ। ਤੇ ਇਧਰਲੇ ਪਾਸੇ ਵੀ ਜੇ ਇਹ ਮਹਾਰਾਜਾ ਰਣਜੀਤ ਰਣਜੀਤ ਸਿੰਘ ਜੀ ਦਾ ਦਰਬਾਰ ਜੇ, ਇਹ ਦਰਬਾਰ ਲੱਗਦਾ ਸੀ ਨਾ ਮਹਾਰਾਜਾ ਕੋਲ, ਸ਼ਾਹੀ ਦਰਬਾਰ ਜਿਹਨੂੰ ਕਹਿੰਦੇ।
ਅੱਛਾ, ਗੋਰਿਆਂ ਦੇ ਨਾਲ, ਹਾਂ, ਕੀ ਬਾਤ ਹੈ, ਕਿਆ ਸ਼ਾਹੀ ਦਰਬਾਰ।
ਪਤਾ ਨਹੀਂ ਕਿੰਨੇ ਰਾਜਿਆਂ ਦਾ ਜ਼ਿਕਰ ਸੀਗਾ ਇਸ ਜਗ੍ਹਾ ਤੇ।
ਅੱਛਾ, ਆਹ ਦੇਖੋ ਦੇਖੋ, ਹਾਂ ਲਿਖੇ ਆ ਜੀ ਰਾਜਿਆਂ ਦੇ ਨਾਂ, ਸਤਵੰਜਾ ਰਾਜੇ, ਉਹਨਾਂ ਦੇ ਸਾਰਿਆਂ ਦੇ ਨਾਂ ਲਿਖੇ ਨੇ।
ਇਹ ਸਤਵੰਜਾ ਰਾਜੇ। ਹੂੰ
ਸਾਰਿਆਂ ਦੇ ਨਾਂ ਇੱਕ ਵਾਰੀ ਪੜ੍ਹ ਦਿਓ ਜੀ। ਰਣਜੀਤ ਸਿੰਘ, ਖੜਗ ਸਿੰਘ, ਨੌਨਿਹਾਲ ਸਿੰਘ, ਊਧਮ ਸਿੰਘ, ਗੁਲਾਬ ਸਿੰਘ, ਭਾਈ ਰਾਮ ਸਿੰਘ, ਸੁਚੇਤ ਸਿੰਘ, ਧਿਆਨ ਸਿੰਘ, ਹੀਰਾ ਸਿੰਘ, ਤੇਜ ਸਿੰਘ, ਲਾਲ ਸਿੰਘ, ਲਾਲ ਸਿੰਘ, ਦੀਨਾਨਾਥ, ਫਕੀਰ ਅਜ਼ੀਜ਼ੁਦੀਨ।
ਹੂੰ ਸੋ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਇੱਕ ਵਾਰ ਜ਼ਰੂਰ ਪੜ੍ਹਿਓ। ਆਹ ਨੰਬਰ ਵੀ ਦੱਸੇ ਆ ਕਿ ਜਿਵੇਂ ਨਾਲ ਹੁੰਦੇ ਸੀ ਨਾ ਜਿਹੜੇ ਜਿਹੜੇ ਰਾਜੇ।
ਅੱਛਾ ਦੇਖੋ, ਇਹਦੇ ਵਿੱਚ ਕੱਲੇ ਸਿੰਘ ਹੀ ਰਾਜੇ ਨਹੀਂ ਹੈਗੇ, ਫਕੀਰ ਅਜ਼ੀਜ਼ੁਦੀਨ ਵੀ ਮੌਜੂਦ ਨੇ, ਖਾਨ ਵੀ ਹੈਗੇ ਨੇ, ਜ਼ੁਲਫੀਕਾਰ, ਸੁਲਤਾਨ ਮੁਹੰਮਦ ਖਾਨ, ਇਬਰਾਹਿਮ ਖਾਨ, ਲਹਿਣਾ ਸਿੰਘ ਸੰਧਾਵਾਲੀਆ।
ਖਾਨ ਵੀ ਗਿਆ ਦੇਖੋ, ਨਵਾਬ ਜ਼ੁਲਫੀਕਾਰ ਖਾਨ, ਮੁਹੰਮਦ ਖਾਨ, ਬਿਲਕੁਲ ਬਿਲਕੁਲ ਬਿਲਕੁਲ।
ਵੇਖੋ ਨਾਂ ਵੇਖੋ ਕਿੱਡਾ ਜ਼ਬਰਦਸਤ ਹੈ।
ਹੂੰ ਕਹਿੰਦੇ ਉਸ ਸਮੇਂ ਤਾਂ ਨਾਮ ਹੀ ਇਦਾਂ ਦੇ ਰੱਖੇ ਜਾਂਦੇ ਸੀ ਕਿ ਨਾਮ ਤੋਂ ਹੀ ਬੰਦਾ ਡਰ ਜਾਂਦਾ ਸੀਗਾ।
ਅੱਛਾ ਆਹ ਦੇਖੋ, ਗੋਰੇ ਵੀ ਗੋਰੇ ਵੀ ਇਸ ਚੀਜ਼ ਤੇ ਮੌਜੂਦ ਨੇ। ਐਚ ਸਟੀਨਬੈਕ, ਐਚ ਸੀ ਵੋਨ ਕਾਟਲੈਂਡ, ਸ਼ਾਮ ਸਿੰਘ ਅਟਾਰੀ ਵਾਲੇ ਦਾ ਵੀ ਨਾਮ ਆ ਗਿਆ ਜੀ, ਮਹਿਨ ਸਿੰਘ, ਫਕੀਰ ਨੀਰੂਦੀਨ, ਭਾਈ ਗੁਰਮੁਖ ਸਿੰਘ।
ਹੂੰ ਬਿਲਕੁਲ। ਅਸੋ ਅਸੋ ਦੇਖੋ ਆਹ ਮਹਾਰਾਜਾ ਜੀ ਦਾ ਦਰਬਾਰ ਆ। ਅਹ ਛਤਰ ਥੱਲੇ ਮਹਾਰਾਜਾ ਰਣਜੀਤ ਸਿੰਘ ਜੀ ਬੈਠਦੇ ਹੁੰਦੇ ਸੀਗੇ ਆਪਣੇ ਸੋਨੇ ਦੇ ਸਿੰਘਾਸਨ ਤੇ। ਇਹ
ਇਹ ਕਿਸ ਤਰ੍ਹਾਂ ਦਾ ਨਾਂ ਦੇਖੋ ਜੀ, ਆਹ ਦੇਖੋ ਜੀ, ਨਾਂ ਨਾਂ ਦਿਖਾਓ ਸਾਰਿਆਂ ਨੂੰ। ਨੌਕਰ, ਜੰਗੀ ਵਿਧਵਾ, ਕੰਧਾਰ ਦਾ ਘੋੜਿਆਂ ਦਾ ਵਪਾਰੀ, ਅੰਗਿਆ ਰੱਖਕ, ਅੰਗਿਆ ਰੱਖਕ।
ਇਹ ਇਸ ਤੋਂ ਬਾਅਦ ਆ ਜਾਈਏ, ਇਹ ਚਲੋ ਇਹ ਇੰਗਲਿਸ਼ ਚ ਦੱਸਿਆ ਇਤਿਹਾਸ।
ਇੰਗਲਿਸ਼ ਦੇ ਵਿੱਚ ਵੀ ਸਾਰਾ ਸਾਰਾ ਕੈਪਚਰ ਕਰ ਦਿਓ ਜੀ।
ਹੂੰ ਸੋ ਇੱਥੇ ਕੁਝ ਸ਼ਸਤਰਾਂ ਦੀ ਗੱਲ ਵੀ ਹੈਗੀ ਭਾਜੀ, ਮੈਂ ਪਹਿਲਾਂ ਦੇਖਿਆ ਸੀਗਾ
ਹਾਂ, ਸ਼ਸਤਰਾਂ ਦੀ ਇਹ I think ਇਹਨਾਂ ਨੇ ਚਲਾਇਆ ਨਹੀਂ ਹੈ।
ਇਹ ਕੁਝ ਮੈਪ। ਹਾਂ ਦੇਖੋ, ਇਹ ਜਦੋਂ ਵੰਡ ਮੇਰੇ ਖਿਆਲ ਹੋਈ ਸੀ ਉਸ ਨੂੰ ਲੈ ਕੇ ਗਾ।
ਅੱਛਾ, ਜਨਮ ਸਮੇਂ ਉੱਤਰੀ ਭਾਰਤ
ਔਰ ਜਿਸ ਜਿਵੇਂ ਉੱਤਰੀ ਭਾਰਤ ਅ, ਨਕਸ਼ੇ ਵਿੱਚ ਬਾਰਾਂ ਮਿਸਲਾਂ ਦੇਖੀਆਂ ਜਾ ਸਕਦੀਆਂ ਹਨ।
ਦੇਖੀਆਂ ਜਾ ਸਕਦੀਆਂ।
ਇਹ ਬਾਰਾਂ ਮਿਸਲਾਂ ਨੇ ਭਾਜੀ।
ਅੱਛਾ ਜੀ, ਅੱਛਾ ਫੇਰ ਇਹਦੇ ਵਿੱਚ ਇਹ ਵੀ ਚੀਜ਼ ਲੱਗਦੀ ਹੈ ਕਿ ਕਸ਼ਮੀਰ ਤੋਂ ਲੈ ਕੇ ਲਦਾਖ, ਤਿੱਬਤ ਸਾਰਾ ਹੀ ਕੋਲ ਸੀਗਾ।
ਆਹ ਦੇਖੋ ਕਸ਼ਮੀਰ। ਹੂੰ
ਤਿੱਬਤ, ਲਦਾਖ, ਕਸ਼ਮੀਰ ਉਸ ਸਾਈਡ ਤੇ
ਇਹ ਪਤਾ ਨਹੀਂ ਕੀ ਲਿਖਿਆ, ਸ਼- ਅ, ਸ਼ਵਾਰੇ ਪਤਾ ਕੁਛ ਲਿਖਿਆ ਗਿਆ।
ਅਸ਼ਵਾਰੇ
ਸੋ ਇਹ ਇਹ ਆਪਣਾ ਪੰਜਾਬ, ਆ ਪੰਜਾਬ ਦੇ ਵਿੱਚ ਭਾਜੀ ਆਹ ਵੇਖੋ ਆਪਣਾ ਇਹ, ਅ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਦਾ ਪੰਜਾਬ, ਰਾਵਲਪਿੰਡੀ, ਸਾਰਾ ਕਸ਼ਮੀਰ ਆ ਗਿਆ ਆਪਣੇ ਅੰਦਰ, ਲਾਹੌਰ ਆ ਗਿਆ, ਆ ਆਪਣਾ ਸਾਰਾ ਪੰਜਾਬ ਆ ਗਿਆ ਜੀ, ਫਿਰੋਜ਼ਪੁਰ, ਲੁਧਿਆਣਾ, ਅੰਬਾਲਾ, ਪਠਾਨਕੋਟ, ਆ ਸਾਰਾ ਪੰਜਾਬ ਹੈ ਆਪਣਾ ਮਤਲਬ।
ਆ ਸੀਗਾ ਮੇਨ ਗੜ। ਸ਼ੁਕਰ ਸ਼ੁਕਰ ਚੱਕੀਆ, ਰਾਵਲਪਿੰਡੀ, ਕਸ਼ਮੀਰ ਆ ਗਿਆ, ਲਾਹੌਰ ਆ ਗਿਆ, ਪੰਜਾਬ ਆ ਗਿਆ ਜੀ ਜੀ ਸਾਰਾ ਪੰਜਾਬ ਆ ਗਿਆ ਜੀ ਆਪਣਾ।
ਤੇ ਇਹ ਹੈ ਗੁਜਰਾਂਵਾਲੇ ਜਿਹੜੀ ਉਹਨਾਂ ਦੀ ਹਵੇਲੀ ਹੈਗੀ।
ਗੁਜਰਾਂਵਾਲਾ ਪਾਕਿਸਤਾਨ ਹਵੇਲੀ ਜਿਹੜੀ ਹੈਗੀ ਆ, ਅੱਜ ਵੀ ਉੱਥੇ ਮੌਜੂਦ ਆ।
ਹੂੰ ਬਿਲਕੁਲ।
ਕਹਿੰਦੇ ਪਾਕਿਸਤਾਨੀ ਜਿਹੜੀ ਸਰਕਾਰ ਹੈ ਉਸ ਚੀਜ਼ ਦੀ ਰੱਖਿਆ ਕਰ ਰਹੀ ਹੈ।
ਇਹ ਜੀ ਹਰਿਮੰਦਰ ਸਾਹਿਬ ਤੇ ਤੋਸ਼ਾਖਾਨਾ ਵਿੱਚ ਰੱਖੀ ਹੋਈ, ਦਰਸ਼ਨ ਕਰਾਉਂਦੇ ਆ।
ਤੋਸ਼ਾਖਾਨਾ, ਅੱਛਾ ਅੱਜ ਵੀ ਅੱਜ ਵੀ ਇਹ ਮੌਜੂਦ ਹੈ। ਹਾਂ, ਕਰਾਉਂਦੇ ਨੇ ਦਰਸ਼ਨ, ਤੁਸੀਂ ਦੇਖੇ ਹੋਣਗੇ।
ਹਾਂਜੀ ਹਾਂਜੀ। ਬੱਤੀ ਇੰਚ ਲੰਮੀ ਹੈ ਭਾਜੀ ਇਹ ਤੇਗ।
ਅੱਛਾ, ਬੱਤੀ ਇੰਚ ਲੰਮੀ ਹੈ, ਠੀਕ ਹੈ ਠੀਕ ਹੈ।
ਹੂੰ ਇਹ ਉਹਨਾਂ ਦੀ ਬੈਲਟ ਤਲਵਾਰ ਦੀ।
ਤਲਵਾਰ ਦਾ ਜਿਹੜਾ ਜਿਹੜਾ ਉਹ ਪਾਉਂਦੇ ਨੇ, ਕੀ ਕਹਿੰਦੇ, ਗਾਤਰਾ, ਗਾਤਰਾ।
ਹੂੰ ਗਾਤਰਾ ਕਹਿ ਦਿੰਦੇ ਜਿਹਨੂੰ। ਹੂੰ ਇਹ ਆਪਣਾ ਨਿਸ਼ਾਨ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦਾ।
ਹੋਰ ਕੋਈ ਚਿੰਨ੍ਹ? ਅੱਛਾ, ਇਹ ਨਿਸ਼ਾਨ ਸਾਹਿਬ ਹੈ, ਝੰਡਾ, ਠੀਕ ਹੈ, ਠੀਕ ਹੈ, Flag of, ਅੱਛਾ, ਜਿਹਦੇ ਉੱਤੇ ਸਰਕਾਰੀ ਖਾਲਸਾ ਲਿਖਿਆ ਹੋਇਆ।
ਹਾਂਜੀ ਹਾਂਜੀ, ਫਲੈਗ ਆਫ maharaja ranjit singh। ਹੂੰ, ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ,
ਤੇ ਅੱਜ ਦਾ ਜੇਕਰ ਉਹ ਝੰਡਾ ਕੋਈ ਲਾਵੇ ਤੇ ਕਹਿੰਦੇ ਕਿ ਖਾਲਿਸਤਾਨੀ ਝੰਡਾ ਹੈ।
ਕਿ ਖਾਲਿਸਤਾਨੀ ਹੈ। ਮਹਾਰਾਜਾ ਰਣਜੀਤ ਸਿੰਘ ਦੀ ਬੰਸਾਵਲੀ ਦੇਖ ਲਓ ਜੀ, ਬੁੱਧ ਸਿੰਘ, ਨੋਜ ਸਿੰਘ, ਚੰਦ ਸਿੰਘ ਦੇ ਅੱਗੋਂ ਪੁੱਤਰ।
ਇਹ ਸਾਰੇ ਪਰਿਵਾਰ ਉਹਨਾਂ ਦਾ ਜਿਹੜਾ ਦੱਸਿਆ ਹੋਇਆ ਉਹਨਾਂ ਦਾ। ਇਹ ਕਈ ਚੀਜ਼ਾਂ ਇਤਿਹਾਸ ਨਾਲ ਜਿਹੜੀਆਂ ਉਹ ਸਾਨੂੰ ਪੜ੍ਹਨੀਆਂ ਚਾਹੀਦੀਆਂ ਜਿਹੜੀਆਂ ਜੁੜੀਆਂ।
ਅੱਛਾ ਦੇਖੋ ਮਹਾ ਸਿੰਘ,
ਇਹ ਭਾਜੀ ਅੱਜ ਰਾਮਬਾਗ ਜਿੱਥੇ ਆਪਾਂ ਖੜੇ ਆ, ਇਹ ਰਾਮਬਾਗ ਮਹਿਲ ਹੁਣ ਇਹਦਾ ਨਾਮ ਰੱਖਤਾ ਕੰਪਨੀ ਬਾਗ।
ਹਾਂ ਜਿੱਥੇ ਖੜੇ ਆ ਪੈਲਸ, ਕੰਪਨੀ ਬਾਗ, ਬਿਲਕੁਲ।
ਇਹ ਉਸ ਸਮੇਂ ਦਾ ਰਾਮਬਾਗ ਮਹਿਲ ਹੈ।
ਪਰ ਜੇਕਰ ਜੇਕਰ ਅਸੀਂ ਦੇਖਿਆ ਜਾਵੇ ਪ੍ਰਸ਼ਾਸਨ ਨੂੰ ਜਿਹੜਾ ਪੁਰਾਤਨ ਨਾਮ ਆ ਉਹੀ ਉਹੀ ਰੱਖਣਾ ਚਾਹੀਦਾ, ਕਿਉਂਕਿ ਰਾਮਬਾਗ ਜੇਕਰ ਰੱਖਿਆ,
ਹੂੰ, ਉਹੀ ਰੱਖਣਾ ਚਾਹੀਦਾ। ਇਹ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਜਿਹਦੀ ਗੱਲ ਕੀਤੀ ਤੁਹਾਨੂੰ ਮੈਂ।
ਹਾਂ ਜਿਹਦੀ ਸਿੰਘਾਸਨ ਕੇ ਇਹ ਆਈ ਥਿੰਕ ਇੰਗਲੈਂਡ ਦੇ ਵਿੱਚ ਪਿਆ ਜੀ।
ਹਾਂ, ਨਹੀਂ, ਇਹ ਲਾਹੌਰ 'ਚ ਆ, ਇਹ ਲਾਹੌਰ 'ਚ ਆ।
ਅੱਛਾ, ਲਾਹੌਰ ਦੇ ਵਿੱਚ ਸਿੰਘਾਸਨ ਪਿਆ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਪਰ ਬਾਕੀ ਕਹਿੰਦੇ ਨੇ ਕਈ ਅਸੀਂ ਵੀਡੀਓਜ਼ ਵੀ ਵੇਖਿਆ ਯੂਕੇ ਦੇ ਵਿੱਚ ਨਹੀਂ ਚਲੇ ਗਿਆ ਇਹ, ਗੋਰੇ ਲੈ ਗਏ ਨੇ,
ਜਿਸ ਪਤਾ ਨਹੀਂ ਕਹਿੰਦੇ, ਇਹ ਕਹਿੰਦੇ ਕਦੀ ਬੈਠੇ ਨਹੀਂ ਇਸ ਤੇ ਉਹ ਮਹਾਰਾਜਾ ਰਣਜੀਤ ਸਿੰਘ।
ਜਿਸ ਉੱਤੇ ਕਦੀ ਬੈਠੇ ਹੀ ਨਹੀਂ।
ਹੂੰ।
ਕਿਆ ਬਾਤ ਹੈ ਜੀ, ਕਿਆ ਬਾਤ।
ਬਾਕੀ ਸੰਗਤੋਂ ਜੇ ਤੁਹਾਨੂੰ ਪਤਾ ਹੋਵੇ ਤਾਂ ਤੁਸੀਂ ਸਾਨੂੰ ਦੱਸਿਓ ਮਾੜਾ ਜਿਹਾ। ਸੋ ਇਹ ਬਾਹਰ ਜਾਣ ਦਾ ਰਸਤਾ ਆ, ਇੱਕ ਹੈਗਾ ਹੋਰ ਮੇਰੇ ਖਿਆਲ, ਇੱਕ ਹਾਲ ਹੋਰ ਹੈਗਾ ਆ।
ਬਸ ਇੰਨਾ ਕੋਈ ਹੈ ਜੀ ਸਫ਼ਰ। ਇੱਕ ਹੈਗਾ ਅੱਗੇ, ਅੱਛਾ ਹਾਂ, ਜਿਹਦੇ ਵਿੱਚ ਸਾਰੇ ਉਹਨਾਂ ਨੇ ਸ਼ਸਤਰ ਤੇ ਹਰ ਇੱਕ ਚੀਜ਼ ਰੱਖੀ ਹੋਈ ਹੈ।
ਉਸ ਤੋਂ ਬਾਅਦ ਆਪਾਂ ਥੱਲੇ ਜਾਵਾਂਗੇ ਜੀ। ਇਹ ਇੱਕ ਹੋਰ ਪੋਰਟਰੇਟ ਬਣਾਇਆ ਹੋਇਆ ਇੱਧਰ ਭਾਜੀ, ਵੇਖੋ ਕਿੰਨਾ ਘੈਂਟ ਆ।
ਹਾਂ, ਬਹੁਤ ਸੋਹਣਾ ਪੋਰਟਰੇਟ ਆ।
ਇਹ ਕਲਾ ਹੋਰ ਹੈਗੀ ਭਾਜੀ, ਦੇਖੀ ਹੈ ਨਾ, ਇਹ ਕਿਸੇ ਹੋਰ ਚੀਜ਼ ਦਾ ਬਣਾਇਆ ਹੋਇਆ ਹੈ।
ਇਹ ਦੇਖੋ ਲੋਹੇ ਦਾ ਵਾ,
ਹੂੰ,
ਹਾਂਜੀ ਲੋਹੇ ਦਾ ਹੈ ਜੀ, ਲੋਹੇ ਦਾ ਪੋਰਟਰੇਟ ਆ।
ਬਹੁਤ ਸੋਹਣਾ।
ਇੱਧਰ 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 ਵੀ ਹੈਗਾ? ਨਹੀਂ, ਇੱਧਰ ਕੁਛ ਨਹੀਂ ਹੈਗਾ,
ਇੱਧਰ ਨਹੀਂ, ਉਹ ਸਟਾਫ ਹੈ ਇੱਧਰ।
ਇੱਧਰ ਨਹੀਂ ਹੈਗਾ ਕੁਛ।
ਇਹ ਢਾਲ ਲੱਗੀ ਆ ਇੱਕ, ਜਿਹਦੇ ਨਾਲ ਵਾਰ ਕਰਨ ਤੋਂ ਰੋਕ ਸਕਦੇ ਆ ਆਪਾਂ ਸ਼ਸਤਰ ਦਾ।
ਸ਼ਸਤਰ ਦੀ ਉਹਨਾਂ ਪਛਾਣ ਰੱਖੀ ਆ। ਹਾਂ, ਉਹ ਥੱਲੇ ਹੈਗਾ,
ਇੱਕ ਪੋਰਟਰੇਟ ਇਹ ਵੀ ਲੱਗਾ ਹੋਇਆ।
ਥੱਲੇ ਹੈਗਾ ਥਾਲ। ਪਰ ਇੱਥੋਂ ਅਸੀਂ ਹੋ ਚੁੱਕੇ ਕਿ ਨਹੀਂ?
ਨਹੀਂ ਨਹੀਂ ਭਾਜੀ, ਇੱਧਰ ਜਾਣਾ ਆਪਾਂ ਜੀ।
ਇੱਕ ਆਹ ਦੇਖੋ ਜੀ ਪੋਰਟਰੇਟ ਬਹੁਤ ਸੋਹਣਾ, ਮਹਾਰਾਜਾ ਪਾਰਸ। ਪਰਜਾ ਨੇ ਪਾਰਸ ਦਾ ਨਾਮ ਹੀ ਦਿੱਤਾ ਦੇਖੋ ਜੀ।
ਹੂੰ,
ਅੱਛਾ ਮਹਾਰਾਜਾ ਰਣਜੀਤ, ਕਿਉਂਕਿ ਪਾਰਸ ਦਾ I think ਇਹਨਾਂ ਨੇ ਸਾਰਾ ਇਤਿਹਾਸ ਲਿਖਿਆ ਹੋਇਆ ਵਾ।
ਪਾਰਸ ਇੱਕ ਅਜਿਹਾ ਪੱਥਰ ਹੈ ਜੋ ਲੋਹੇ ਨੂੰ ਛੂਹੇ ਤਾਂ ਉਹ ਸੋਨੇ ਵਿੱਚ ਬਦਲ ਜਾਂਦਾ ਹੈ। ਅੱਛਾ, ਇਹ ਵੀ ਮੈਂ ਪੜ੍ਹਿਆ ਸੀ ਕਿ ਜਿਵੇਂ ਉਹਨੂੰ ਹੱਥ ਲਾਉਂਦੇ ਸੀਗੇ ਨਾ ਤੇ ਉਹ ਪੱਥਰ ਸੋਨੇ 'ਚ ਤਬਦੀਲ ਹੋ ਜਾਂਦਾ ਸੀਗਾ।
ਅੱਛਾ ਜੀ,
ਇਹ ਦੇਖੋ, ਇੱਕ ਬਜ਼ੁਰਗ ਔਰਤ ਇਹ ਚਾਹੁੰਦੀ ਸੀਗੀ ਕਿ ਮਹਾਰਾਜਾ ਰਣਜੀਤ ਸਿੰਘ ਜੇਕਰ ਉਸ ਲੋਹੇ ਦੀ ਕੜਾਹੀ ਨੂੰ ਹੱਥ ਲਗਾਉਣਗੇ ਤੇ ਉਹ ਸੋਨੇ ਦੀ ਹੋ ਜਾਏਗੀ, ਜਿਸ ਦੇ ਨਾਲ ਉਸ ਦੀਆਂ ਮੁਸੀਬਤਾਂ ਦਾ ਅੰਤ ਹੋ ਜਾਏਗਾ।
ਠੀਕ ਹੈ, ਠੀਕ ਹੈ, ਠੀਕ ਹੈ, ਸੋਨੇ ਦੀ ਹੋ ਜਾਏਗੀ, ਅੰਤ ਹੋ ਜਾਏਗਾ।
ਹੂੰ
ਕਿਰਪਾਲੂ ਮਹਾਰਾਜ ਨੇ ਜਦੋਂ ਆਪਣੇ ਘੋੜੇ ਤੇ ਇੱਕ ਜਲੂਸ ਨਾਲ ਆ ਰਿਹਾ ਸੀ ਤੇ ਰੋਕ ਕੇ ਉਸਦੇ ਆਪਣੇ ਅਹੁਦੇਦਾਰਾਂ ਨੂੰ ਹੁਕਮ ਦਿੱਤਾ ਕਿ ਸ਼ਾਹੀ ਪੋਸ਼ਾਕ ਨੂੰ ਗੰਦੀ ਕਰਨ ਦੇ ਬਦਲੇ ਸਜ਼ਾ ਦੇਣ ਦੀ ਬਜਾਏ ਇਸ ਔਰਤ ਨੂੰ ਕੜਾਈ ਦੇ ਭਾਰ ਦੇ ਹਿਸਾਬ ਨਾਲ ਸੋਨਾ ਦੇ ਦਿੱਤਾ।
ਹੂੰ ਸਜ਼ਾ ਦੇਣ ਦੀ ਬਜਾਏ ਇਸ ਔਰਤ ਨੂੰ ਬਰਾਬਰ ਸੋਨਾ ਦੇ ਦਿੱਤਾ ਜਾਵੇ। ਫਿਰ ਜਿਹੜਾ ਇਹਨੇ ਕੜਾਇਆ ਫੜਿਆ ਨਾ ਬੀਬੀ ਨੇ, ਹਾਂ, ਤੇ ਇਹ ਜਿੰਨੀ ਕੜਾਈ ਹੈ ਉਦੋਂ ਸੋਨਾ ਭਰ ਕੇ ਦੇ ਦਿੱਤਾ ਸੀ ਕਿ ਜਿਹੜੀਆਂ ਉਹਦੀਆਂ ਮੁਸੀਬਤਾਂ ਆ ਉਹ ਦੂਰ ਹੋ ਜਾਣ।
ਤਾਂ ਕਰਕੇ ਆ ਦੇਖੋ ਜੀ, ਆ ਤੁਸੀਂ ਪੋਰਟਰੇਟ ਪੋਰਟਰੇਟ ਵੀ ਦੇਖ ਰਹੇ ਹੋਵੋਗੇ, ਸੋਨਾ ਭਰ ਕੇ ਦੇ ਦਿੱਤਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਵਾਕਈ ਉਹ ਸ਼ਾਹੀ ਦੌਰ ਕਿੱਥੇ ਚਲੀਆਂ ਗਈਆਂ ਗੱਲਾਂ।
ਇਧਰੋਂ ਸਿਮਰ ਜੀ ਅਸੀਂ ਆ ਚੁੱਕੇ ਹਾਂ ਜੀ।
ਨਹੀਂ, ਮੇਰੇ ਖਿਆਲ ਭਾਜੀ ਇੱਧਰ ਹੁਣ ਆਏ ਆਪਾਂ, ਇਹ ਤੇ ਆਪਾਂ ਦੇਖਿਆ ਨਹੀਂ ਨਾ।
ਇੱਧਰ ਹੁਣ ਆਏ ਆ ਜੀ।
ਹਾਂਜੀ ਹਾਂਜੀ, ਇਹ ਰੋਪੜ ਸੰਧੀ।
ਹਾਂ ਦੇਖੋ ਜੀ, ਦੇਖੋ, ਠੀਕ ਹੈ ਜੀ। ਰੋਪੜ ਟ੍ਰੀਟੀ ਟ੍ਰੀਟੀ।
ਹੂੰ, ਇਹ ਰੋਪੜ ਸੰਧੀ
ਅੱਛਾ, ਰੋਪੜ ਦੀ ਸੰਧੀ ਹੋਈ ਹੈ ਗੋਰਿਆਂ ਦੇ ਨਾਲ ਜਿਹੜੀ।
ਆ ਗਵਰਨਰ ਸੀਗਾ ਨਾ ਆਪਣਾ ਜਿਹੜਾ ਵਿਲੀਅਮ ਬੈਟਿਕ ਨੂੰ।
ਮਹਾਰਾਜਾ ਦੇ ਪਿੱਛੇ ਸ਼ਸਤਰਧਾਰੀ ਤੇ ਤੋਪਖਾਨਾ ਵਿਲੀਅਮ ਬੈਟਿਕ, ਓਕੇ। ਸੀਨੀਅਰ ਅਸਲਾਧਾਰੀ ਅਫਸਰ ਸਨ, ਡਿਊਟੀ ਦੇ ਤੈਨਾਤ ਦੇਖੇ ਜਾ ਸਕਦੇ ਹਨ। ਮਹਾਰਾਜੇ ਨੂੰ ਇੱਕ ਮੌਕਾ ਲਾਹੌਰ ਦੀ ਰਾਜਧਾਨੀ ਦੀ ਤਾਕਤ ਤੇ ਖੁਸ਼ਹਾਲੀ ਦਿਖਾਉਣ ਲਈ ਮਿਲਿਆ।
ਕੀ ਬਾਤ ਹੈ। ਆ ਸਾਰੇ ਗੋਰੇ ਹੀ ਨੇ, ਵੇਖ ਲਓ ਭਾਜੀ।
ਕਿਆ ਬਾਤ ਹੈ, ਦੇਖ ਲਓ ਸਾਰੇ ਗੋਰੇ ਨੇ, ਸਾਰੇ ਹੀ।
ਹੂੰ, ਇਹ ਇਦਾਂ ਜਿਵੇਂ ਡੀਲਿੰਗਾਂ ਹੁੰਦੀਆਂ ਸੀ ਪਹਿਲੇ ਸਮੇਂ ਦੇ ਵਿੱਚ।
ਬਿਲਕੁਲ ਡੀਲਿੰਗਾਂ ਹੁੰਦੀਆਂ ਸੀ, ਜਿਹਨੂੰ ਅੱਜ ਕੱਲ ਮਾਫੀਆ ਡੀਲਿੰਗਸ ਵੀ ਕਿਹਾ ਜਾਂਦਾ।
ਦੇਖੋ ਜੀ।
ਅੱਛਾ, ਆਹ ਦੇਖੋ ਜੀ ਕੋਹੀਨੂਰ ਹੀਰਾ, ਜਿਹੜਾ ਉਸ ਸਮੇਂ ਦੁਰਾਨੀ ਸਲਤਨਤ ਦੇ ਸ਼ਾਹ ਸੁਜ਼ਾ ਦੇ ਕਬਜ਼ੇ ਵਿੱਚ ਸੀਗਾ
ਪਰ ਅੱਜ ਕਹਿੰਦੇ ਨੇ ਭਾਜੀ ਜਿਹੜੀ ਹੈਗੀ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਪੀੜ੍ਹੀ ਆਪਣੇ ਅੰਮ੍ਰਿਤਸਰ ਸਾਹਿਬ ਰਹਿੰਦੀ ਹੈ ਤੇ ਉਹ ਯਤਨ ਕਰਦੀ ਪਈ ਆ ਆਪਣੇ ਪੰਜਾਬ ਦੇ ਵਿੱਚ ਲਿਆਉਣ ਨੂੰ।
ਜੀ। ਅੱਛਾ, ਪੰਜਾਬ ਦੇ ਵਿੱਚ ਲਿਆਉਣਾ।
ਹਾਂ, ਹੀਰਾ ਜਿਹੜਾ ਨਾ ਕੋਹੀਨੂਰ,
ਤੇ ਕੀ ਤੁਹਾਨੂੰ ਲੱਗਦਾ ਕਿ ਵੀ ਗੋਰੇ ਕੋਹੀਨੂਰ ਵਾਪਸ ਦੇਣਗੇ?
ਹਾਂ ਦੇਣਗੇ ਬਿਲਕੁਲ, ਲੈ ਕੇ ਤਾਂ ਚੋਰੀ ਕਰਕੇ ਗਏ।
ਤੇ ਮੈਨੂੰ ਨਹੀਂ ਲੱਗਦਾ ਕਿ ਜਦੋਂ
ਪਰ ਨਹੀਂ, ਇਹ ਮਾਝੇ ਵਾਲੇ ਆ ਫਿਰ ਭਾਜੀ, ਮਾਝੇ ਵਾਲੇ, ਮਾਝੇ ਵਾਲੇ ਹੱਕ ਲੈਣਾ ਜਾਣਦੇ ਆ।
ਹਾਂ ਠੀਕ ਹੈ, ਠੀਕ ਹੈ, ਮਹਾਰਾਜਾ ਰਣਜੀਤ ਸਿੰਘ ਮਾਝੇ ਵਾਲੇ ਹੱਕ ਲੈਣਾ ਜਾਣਦੇ ਆ ਤੇ ਮੇਰੇ ਹਿਸਾਬ ਨਾਲ ਹੱਕ ਲੈ ਕੇ ਰਹਿਣਗੇ।
ਬਿਲਕੁਲ,
ਅੱਛਾ ਅੱਛਾ ਦੇਖੋ ਸਿਮਰ ਜੀ, ਐਵੇਂ ਨਹੀਂ ਕਹਿੰਦੇ ਮਾਝੇ ਵਾਲਿਆਂ ਦਾ ਇਤਿਹਾਸ ਪੜ੍ਹ ਲਵੋ ਤੇ ਜਿੰਨੀਆਂ ਵੀ ਅਸੀਂ ਦਿਖਾਈਆਂ ਜੰਗਾਂ ਸਾਰੇ ਮਾਝੇ ਵਾਲੇ ਨੇ, ਜਿੰਨੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਵੀ ਮਾਝੇ ਵਾਲੇ।
ਸੈਨਾ ਦਾ ਅਧੀਨੀਕਰਨ। ਹੂੰ, ਬਿਲਕੁਲ ਬਿਲਕੁਲ। ਸੋ ਆ ਇੱਧਰ ਜਿਹੜੀ ਜੰਗ ਹੋਈ ਸੀ ਉਹਦੀ ਅਗਵਾਈ ਕਰਦੇ ਪਏ, ਮੇਰੇ ਖਿਆਲ ਉਹਦੀ ਤਸਵੀਰ ਹੈ।
ਅੱਛਾ, ਅੰਗਰੇਜ਼ਾਂ ਨੂੰ ਵੀ ਉਹਨਾਂ ਨੇ ਫੌਜ ਦੇ ਵਿੱਚ ਭਰਤੀ ਕੀਤਾ ਨੇ ਜੇਕਰ।
ਆਹ ਦੇਖੋ, ਮੋਰਚੇ ਦੀ ਅਗਵਾਈ ਕਰਦੇ ਪਏ ਸੀਗੇ
ਦਲੇਰੀ ਦੀ ਉਹ ਅਨੋਖੀ ਮਿਸਾਲ ਅਫਗਾਨ ਵਿਦਰੋਹੀਆਂ ਨੂੰ।
ਉਹ ਆਪਣੇ ਦੂਜੇ ਪਾਸੇ ਮੁਗਲ।
ਅੱਛਾ, ਦੂਸਰੇ ਪਾਸੇ ਮੁਗਲ ਨੇ।
ਹਾਂ ਹਾਂਜੀ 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 ਹਾਂਜੀ,
ਅੱਛਾ, ਮਹਾਰਾਜਾ ਰਣਜੀਤ ਸਿੰਘ ਆਪ ਨੇ ਅੱਗੇ। ਕਿਆ ਬਾਤ ਹੈ ਜੀ, ਐਸਾ ਰਾਜਾ ਹੋਏ ਜਿਹੜਾ ਆਪ ਅੱਗੇ ਹੋਏ ਜੰਗ ਦੇ ਮੈਦਾਨ 'ਚ, ਕਦੀ ਐਸਾ ਕੌਤਕ ਦੇਖਿਆ ਨਹੀਂ ਜੋ ਮਹਾਰਾਜਾ ਰਣਜੀਤ ਸਿੰਘ ਦੀ ਬਹਾਦਰੀ ਹੈ।
ਇਹ ਸਾਰੀ ਅਗਵਾਈ ਇਹਨਾਂ ਨੇ ਆਪ ਕੀਤੀ ਸੀ ਇਸ ਮੋਰਚੇ ਦੀ।
ਬਿਲਕੁਲ ਜੀ ਬਿਲਕੁਲ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਸੋ ਇਹ ਐਗਜ਼ਿਟ ਆ ਜੀ।
ਲੀਡਰਸ਼ਿਪ ਔਨ the front. ਤੇ ਅੱਜ ਕੱਲ ਦਾ ਰਾਜਾ ਸੌ ਸੌ ਬੋਡੀਗਾਰਡ ਅੱਗੇ ਹੁੰਦਾ ਤੇ ਪਿੱਛੇ ਰਾਜੇ ਹੁੰਦੇ ਆ।
ਹੂੰ, ਇਹ ਐਗਜ਼ਿਟ ਆ ਜੀ ਜਿੱਥੋਂ ਆਪਾਂ ਐਂਟਰੀ ਕੀਤੀ ਆ।
ਤੇ ਪਰ ਇੱਥੇ ਇੱਥੇ ਇੱਕ ਇੱਥੇ ਇੱਕ ਸੀਗਾ ਜਿੱਥੇ ਸ਼ਸਤਰ ਪਏ ਸੀਗੇ, ਉਹ ਕਿੱਥੇ ਆ?
ਨਹੀਂ, ਉਹ ਇਹਨਾਂ ਨੇ ਮੇਰੇ ਖਿਆਲ ਨਾਲ ਸ਼ਸਤਰ ਹਰਿਮੰਦਰ ਸਾਹਿਬ ਭੇਜਤੇ ਸੀਗੇ।
ਸਾਰੇ ਭੇਜ ਦਿੱਤੇ ਨੇ।
ਹਾਂਜੀ ਹਾਂਜੀ, ਇਹ ਜੀ ਆਪਾਂ ਜਿੱਥੋਂ ਐਂਟਰੀ ਕੀਤੀ ਸੀ, ਇਹ ਆਪਾਂ ਉੱਥੇ ਹੁਣ ਐਗਜ਼ਿਟ ਕਰ ਰਹੇ ਹਾਂ।
ਹਾਂ ਹਾਂ, ਇਹ ਚੀਜ਼ ਆਪਾਂ ਐਂਟਰ ਕੀਤੀ। ਤੇ ਇੱਕ ਹੈ ਸਾਹਮਣੇ ਦੋ ਦੋ ਵੱਡੇ ਪੋਰਟਰੇਟ ਨੇ, ਇਹ ਵੀ ਇਹਨਾਂ ਨੂੰ ਦਿਖਾ ਕੇ ਤੇ ਸਮਾਪਤੀ ਕਰ ਲਈਏ।
ਹੂੰ, ਇਹ ਦੇਖੀਏ ਜੀ, ਲੈਲੀ ਮਹਾਰਾਜਾ ਦੀ ਮਨਪਸੰਦ ਘੋੜੀ।
ਲੈਲੀ ਮਹਾਰਾਜਾ ਦੀ
ਅੱਛਾ ਭਾਜੀ ਦੇਖੋ ਤੁਸੀਂ, ਮਤਲਬ ਘੋੜੀ ਜੇ ਰੱਖੀ ਹੋਵੇ ਤੇ ਕਿੰਨਾ ਲਹਿਰ ਆਪਣਾ ਜਿਹੜਾ ਸ਼ਿੰਗਾਰ ਕਿੰਨਾ ਕੀਤਾ ਹੋਇਆ ਵੇਖੋ।
ਨਸਲ ਦੇ ਘੋੜਿਆਂ। ਲੈਲੀ ਇੱਕ ਅਰਬੀ ਨਸਲ ਸੀਗੀ। ਸ਼ਿੰਗਾਰ, ਸੋਨੇ ਦੇ ਟਿੱਕੇ ਲਾਏ, ਹੀਰੇ ਜਵਾਹਰਾਤਾਂ ਦੇ ਨਾਲ ਲੈਲੀ।
ਹਾਂ,
ਅੱਛਾ ਦੇਖੋ, ਦੁਲਹਨ ਦੇ ਵਾਂਗ ਸਜੀ ਹੋਈ ਜਲੂਸ ਦੇ ਰੂਪ ਦੇ ਵਿੱਚ ਲਾਹੌਰ ਦੇ ਵਿੱਚ ਸ਼ਾਮਲ ਹੋਈ।
ਕੀ ਬਾਤ ਹੈ, ਬੇਸ਼ਕੀਮਤੀ ਹੀਰਿਆਂ ਦੇ ਨਾਲ, ਜਿਸ ਵਿੱਚ ਭਾਜੀ ਕੋਹੀਨੂਰ ਵੀ ਸ਼ਾਮਲ ਸੀਗਾ।
ਕਿਆ ਬਾਤ ਹੈ ਜੀ, ਕਿਆ ਬਾਤਾਂ ਮਹਾਰਾਜਾ ਰਣਜੀਤ ਸਿੰਘ ਤੇਰੀਆਂ। ਅੱਛਾ, ਉਹ ਵਾਕਈ ਕਹਿ ਦਿੰਦੇ ਨੇ ਕੋਹੀਨੂਰ ਵੀ ਸ਼ਾਮਿਲ ਸੀ।
ਹਾਂ, ਉਹਦੇ ਨਾਲ ਸਜਾਇਆ ਗਿਆ।
ਅੱਛਾ, ਕਿਆ ਬਾਤ ਹੈ, ਕਿਆ ਬਾਤ।
ਕੀ ਬਾਤ।
ਅੱਛਾ, ਫਿਰ ਇਸ ਚੀਜ਼ ਤੋਂ ਇਹ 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 ਮੈਂ ਕੀ ਪਤਾ ਲੱਗਦਾ ਮਹਾਰਾਜਾ ਸਾਹਿਬ ਨੂੰ ਹੀਰਿਆਂ ਦੇ ਨਾਲ, ਸ਼ਾਹੂਕਾਰੀ ਦੇ ਨਾਲ ਕੋਈ ਵੀ ਨਾ ਲਗਾਵ ਨਹੀਂ ਸੀ।
ਹੂੰ,
ਉਹ ਜਿੰਨੂੰ ਵੀ ਚਾਹੁੰਦੇ ਤੇ ਦੇ ਸਕਦੇ, ਘੋੜਿਆਂ ਦੇ ਉੱਤੇ ਕੋਹੀਨੂਰ ਹੀਰੇ ਲਾਏ। ਐਸਾ ਮਹਾਰਾਜਾ ਕਦੀ ਦੇਖਿਆ?
ਬਿਲਕੁਲ ਬਿਲਕੁਲ।
ਕਮਾਲ ਹੋ ਗਈ ਹੈ।
sher e punjab ਦੀਆਂ ਗੱਲਾਂ ਵੱਖਰੀਆਂ, ਬੱਚੇ ਨੂੰ ਬਚਾਉਣਾ, ਇੱਕ ਬੱਚੇ ਨੂੰ ਬਚਾਉਣ ਦੀ ਖਾਤਰ ਸਾਰਾ ਕਾਫਲਾ ਲੈ ਆਏ ਨੇ ਮਹਾਰਾਜਾ ਸਾਹਿਬ।
ਬੱਚੇ ਨੂੰ ਬਚਾਉਣਾ। ਇਹ ਕੀ ਹੈਗਾ ਆ, ਇਹ ਆਪਣੇ ਦੁਸ਼ਮਣਾਂ ਲਈ ਹੀ ਉਹ ਵੀ ਵਤੀਰਾ ਰੱਖਦਾ ਸੀ।
ਰਾਜ ਕਰਨ ਵਾਲਾ ਅਜਿਹਾ ਰਾਜਾ ਸੀ ਜੋ ਆਪਣੇ ਪਰਜਾਂ ਤੇ ਦਿਆਲਤਾ ਨੂੰ ਦਿਖਾਉਂਦਾ ਹੀ ਸੀ, ਨਾਲ ਹੀ ਆਪਣੇ ਦੁਸ਼ਮਣਾਂ ਲਈ ਵੀ ਉਹ ਵਤੀਰਾ ਰੱਖਦਾ ਸੀ। ਉਸ ਨੇ ਇੱਕ ਵਿਸ਼ਾਲ ਮਹਾਰਾਜ ਦੀ ਸਥਾਪਤੀ ਕੀਤੀ, ਸ਼ਕਤੀਸ਼ਾਲੀ ਫੌਜ ਬਣਾਈ, ਇੱਥੋਂ ਤੱਕ ਤੇ ਮਹਾਰਾਜਾ ਦੀ ਫਾਂਸੀ ਸਜ਼ਾ ਵੀ ਖਤਮ ਕਰ ਦਿੱਤੀ। ਅੱਛਾ, ਕੀ ਬਾਤ ਹੈ, ਕੀ ਬਾਤ।
ਸੋ ਬਾਕੀ ਗੱਲ ਕਰ ਲਈ ਤਾਂ ਇਸ ਜਗ੍ਹਾ ਤੇ ਫੋਟੋਗ੍ਰਾਫੀ ਜਿਹੜੀ ਕਰਨੀ ਉਹ ਮਨਾ ਹੈਗੀ ਆ।
ਮਨਾ ਹੈ।
ਆਪਾਂ ਤਾਂ ਚਲੋ ਪਰਮਿਸ਼ਨ ਲਈ ਸੀ ਇਹਨਾਂ ਕੋਲੋਂ, ਬਾਕੀ ਪਰਮਿਸ਼ਨ ਲੈ ਕੇ ਤੁਸੀਂ ਇੱਥੇ ਫੋਟੋਗ੍ਰਾਫੀ ਕਰ ਸਕਦੇ ਹੋ।
ਪਰਮਿਸ਼ਨ ਲਈ ਸੀ, ਕਰ ਸਕਦੇ, ਵੀਡੀਓਗ੍ਰਾਫੀ ਵੀ ਕਰ ਸਕਦੇ ਹੋ।
ਤੇ ਸਾਡਾ ਮਕਸਦ ਇਹੀ ਸੀਗਾ ਕਿ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਰਹਿ ਕੇ ਇਤਿਹਾਸ ਬਾਰੇ ਪਤਾ ਚੱਲ ਸਕੇ।
ਅੱਛਾ, ਢਾਲ ਢਾਲ ਦਾ ਸਰੂਪ ਦਿਖਾ ਦਿਓ, ਪੁਰਾਤਨ ਪੁਰਾਤਨ ਢਾਲ ਦਾ ਸਰੂਪ।
ਹੂੰ
ਅੱਛਾ, ਜੇਕਰ ਢਾਲ ਇੰਨੀ ਵੱਡੀ ਆ ਤੇ ਉਸ ਸਮੇਂ ਦੇ ਰਾਜਿਆਂ ਦੇ ਸਰੀਰ ਕਿੰਨੇ ਵੱਡੇ ਹੋਣਗੇ।
ਬਿਲਕੁਲ।
ਪਰ ਜੇਕਰ ਸਿਮਰ ਜੀ ਇੱਥੇ ਸ਼ਸਤਰ ਹੁੰਦੇ ਤੇ ਸ਼ਾਇਦ ਹੋਰ ਹੋਰ ਆਨੰਦ ਆ ਜਾਣਾ ਸੀ ਸੰਗਤ ਨੂੰ ਦੇਖਣ ਤੇ।
ਇਹ ਜੀ ਇੱਥੇ ਐਗਜ਼ਿਟ ਆ ਤੇ ਇੱਥੇ ਸਮਾਪਤੀ ਕਰਦੇ ਹਾਂ ਭਾਜੀ ਆਪਾਂ ਖਲੋ ਕੇ।
ਠੀਕ ਹੈ ਜੀ। ਫੇਰ ਇੱਕ ਵਾਰੀ ਸੰਦੇਸ਼, ਇਹ ਸੰਦੇਸ਼ ਹਰ ਇੱਕ ਰਾਜੇ ਨੂੰ ਆਪਣੇ ਦੇਸ਼ ਦੇ ਉੱਤੇ ਲਾਗੂ ਕਰਨਾ ਚਾਹੀਦਾ, ਚਾਹੇ ਕਿਸੇ ਵੀ ਦੇਸ਼ ਦਾ ਰਾਜਾ। ਸੰਦੇਸ਼ ਦੇ ਉੱਤੇ ਫੋਕਸ ਮਾਰ ਦਿਓ।
ਸਾਨੂੰ ਇਜਾਜ਼ਤ ਦਿਓ, ਆਪਾਂ ਹੋਰ ਨਵੀਆਂ ਵੀਡੀਓ ਲੈ ਕੇ ਤੁਹਾਨੂੰ ਮਿਲਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵੱਸਦੇ।